ਆਪਾਂ ਨਸ਼ਾ ਕਰਨ ਲੱਗਦੇ ਨੇ ਸਟਾਰਟਿੰਗ 'ਚ, ਉਸ ਟਾਈਮ ਬੜਾ ਮਜ਼ਾ ਆਉਂਦਾ ਵਾ, ਬੜੇ ਐਂ ਲੱਗਦਾ ਵੀ ਮੇਰੇ ਵਰਗਾ ਹੈਗਾ ਨਹੀਂ ਕੋਈ। ਜਦੋਂ ਬਾਅਦ 'ਚ ਥੋੜਾ ਟਾਈਮ ਲੰਘ ਜੇ ਨਾ, ਉਦੋਂ ਉਦੋਂ ਬਾਅਦ ਪਤਾ ਲੱਗਦਾ ਵੀ ਇਹ ਤਾਂ ਬਹੁਤ ਮਾੜੀ ਚੀਜ਼ ਵਾ। ਅਸੀਂ ਵੀ ਛੱਡਿਆ, ਇਹੀ ਕੋਈ ਗੱਲ ਨਹੀਂ, ਅਸੀਂ ਵੀ ਲਾਉਂਦੇ ਰਹੇ ਟੀਕੇ, ਵੀ ਲਾਉਂਦੇ ਰਹੇ ਗੋਲੀਆਂ ਵੀ ਖਾਂਦੇ, ਛੱਡਿਆ ਜਾ ਸਕਦਾ। ਨੌਜਵਾਨ ਤੁਰਨ ਦਾ ਇਸ ਪਾਸੇ ਸਹੀ, ਜਥੇਬੰਦੀਆਂ ਤੁਰਦੀ ਨਹੀਂ ਹੈਗੀ। ਰੌਲਾ ਤਾਂ ਇਹ ਗੱਲ ਦਾ ਵਾ ਨਾ, ਜੇ ਕੋਈ ਤੁਰਦਾ ਵਾ ਉਹਦੇ ਡੰਗਾ ਉਹਦੇ ਹੱਡ ਪੈਰ ਤੋੜ ਦਿੰਦੇ ਨੇ।
ਨਸ਼ੇ ਤਾਂ ਮੁਕਤ ਤਾਂ ਹੋਣਗੇ ਨਾ ਜੀ, ਜੇ ਆਪ ਸਰਕਾਰ ਚਾਹੁੰਦੀ ਹੋਊਗੀ। ਉਹ ਤੇ ਸਗੋਂ ਕਿ ਨਾ ਪੰਜਾਬ ਨੂੰ ਇੰਨਾ ਕੁ ਜ਼ਿਆਦਾ ਆਪਣਾ ਸ਼ੋਅ ਕਰਦੀ ਪਈ ਆ ਕਿ ਸਿਰਫ ਪੰਜਾਬ ਹੀ ਆ ਸ਼ਾਇਦ ਜਿਹੜਾ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਕਰਦਾ।
ਉਹ ਬਸ ਰੀਸ ਨੇ ਮਾਰੀ ਹੋਈ ਹੈ ਜੀ। ਉਹ ਇੱਕ ਦੂਜੇ ਦੀ ਰੀਸ ਕਰਦੇ ਨੇ ਵੀ ਉਹ ਨਸ਼ਾ ਕਰ ਰਿਹਾ, ਮੈਂ ਵੀ ਕਰਾਂ, ਵੀ ਉਹਨੂੰ ਵਧੀਆ ਲੱਗ ਰਿਹਾ ਨਸ਼ਾ ਕਰਕੇ, ਐਨਰਜੀ ਆ ਰਹੀ ਆ, ਮੈਂ ਵੀ ਨਸ਼ਾ ਕਰਾਂ, ਮੈਨੂੰ ਵੀ ਐਨਰਜੀ ਆਊਗੀ, ਮੈਨੂੰ ਵੀ ਵਧੀਆ ਲੱਗੂਗਾ। ਇੱਦਾਂ ਇੱਦਾਂ ਕਰਕੇ ਰੀਸ ਨੇ ਪੱਟੇ ਹੋਏ ਨੇ ਜੀ।
ਹੁਣ ਆਪਣੇ ਪੰਜਾਬ 'ਚ ਤਾਂ ਕੋਈ ਜਣਾ ਖਣਾ ਸਿਗਰਟ ਬੀੜੀ ਪੀਂਦਾ ਹੀ ਨਹੀਂ, ਜਰਦਾ ਨਹੀਂ ਲਾਉਂਦਾ। ਹੁਣ ਬਾਹਰਲੀਆਂ ਸਟੇਟਾਂ ਚੱਲ ਜਾਓ ਤੁਸੀਂ, ਆ ਪੰਜਾਬ ਦੀ ਹੱਦ ਪਾਰ ਕਰ ਲਓ, ਹੁੱਕਾ ਆਮ ਆ, ਠੀਕ ਆ ਜੀ, ਉੱਥੇ ਬੀੜੀਆਂ ਸਿਗਰਟਾਂ ਆਮ ਆ, ਜਰਦੇ ਆਮ ਆ।
ਚਿੱਟਾ ਈਜ਼ੀਲੀ ਅਵੇਲੇਬਲ ਹੈ ਤਾਂ ਲੋਕ ਪੀ ਰਹੇ ਆ। ਉਹ ਬੰਦਾ ਬਹੁਤ ਚਿੱਟਾ ਪੀਂਦਾ ਅਤੇ ਆਲਮੋਸਟ ਉਹਨੂੰ ਦੋ ਤਿੰਨ ਸਾਲ ਹੋ ਗਏ ਹੈ ਅਤੇ ਹੁਣ ਉਹਦੀ ਮਤਲਬ ਐਡੀ ਕੰਡੀਸ਼ਨ ਹੈ ਮਾੜੀ ਹੋਈ ਵੀ ਹੈ ਵੀ ਉਹ ਉਹਦਾ ਇਹ ਕਹਿੰਦੇ ਵੀ ਕਦੇ ਵੀ ਮਰ ਸਕਦਾ, ਜਿੱਦਣ ਓਵਰਡੋਜ਼ ਹੋ ਗਿਆ ਉੱਦਣ ਮਰ ਜਾਣਾ ਉਹਨੇ।
ਇਹਦੇ 'ਚ ਅਮਰੀਕਾ ਵੀ ਚਾਹੁੰਦਾ ਵਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਨਸ਼ਿਆਂ ਨਾਲ ਲੱਗੇ, ਤਾਂ ਹੀ ਤਾਂ ਹੁਣ ਇੱਦਾਂ ਵਾ ਕਿ ਇੱਕ ਇੱਥੋਂ ਦੀ ਜਿਹੜੇ ਨੌਜਵਾਨਾਂ ਨੂੰ ਡੋਂਕੀ ਦੇ ਥਰੂ ਵੀ ਉੱਥੇ ਲੈ ਕੇ ਜਾਇਆ ਜਾਂਦਾ, ਫਿਰ ਉੱਥੇ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਇੱਥੇ ਤੁਸੀਂ ਆਓ।
ਵੇਚਿਆ ਵੀ ਤਾਂ ਹੀ ਜਾਂਦਾ ਜੀ ਡਿਮਾਂਡ ਹੈ। ਜੇ ਹੁਣ ਬੰਦਾ ਨਸ਼ਾ ਕਰੂਗਾ ਹੀ ਨਹੀਂ ਤਾਂ ਆਪਾਂ ਉਹਦੇ ਧੱਕੇ ਨਾਲ ਮੂੰਹ 'ਚ ਥੋੜ੍ਹਾ ਪਾ ਦਾਂਗੇ ਜਾ ਕੇ।
ਤੇ ਫਿਰ ਹੁਣ ਜਦ ਜਿਹੜੇ ਨੌਜਵਾਨ ਆ ਜਿਹੜੇ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਤੇ ਉਹਨਾਂ ਦੇ ਕੋਲ ਹੁਣ ਉਹ ਡਿਪਰੈਸ਼ਨ 'ਚ ਜਾਣਗੇ, ਨਸ਼ਾ ਕਰਨਗੇ, ਇਹ ਸਰਕਾਰਾਂ ਨੂੰ ਵੀ ਪਤਾ। ਤੇ ਸਰਕਾਰਾਂ ਇਹ ਸਪੈਸ਼ਲ ਤੌਰ ਤੇ ਕਰਦੀਆਂ, ਉੱਤੋਂ ਦੀ ਐਡਵਰਟਾਈਜ਼ਮੈਂਟ ਦੇ ਰਹੀਆਂ ਕਿ ਨਸ਼ਾ ਮੁਕਤ ਪੰਜਾਬ ਕਰੋ, ਕਿ ਜਿਹੜੇ ਲੋਕ ਮਾਂ ਪਿਓ ਨੂੰ ਪਤਾ ਵੀ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਵਾ, ਉਹਨਾਂ ਦਾ ਵੀ ਧਿਆਨ ਇੱਧਰ ਜਾਵੇ ਤੇ ਇਹ ਜਿਹੜੇ ਮਾਂ ਪਿਓ ਆ ਇਹ ਆਪਣੇ ਬੱਚਿਆਂ ਨੂੰ ਜਿਹੜਾ ਪੰਜਾਬ 'ਚੋਂ ਬਾਹਰ ਕੱਢਣ ਤੇ ਬਾਹਰਲੇ ਮੁਲਕਾਂ 'ਚ ਭੇਜਣ।
ਸਤਿ ਸ਼੍ਰੀ ਅਕਾਲ ਦੋਸਤੋ, Mitti ਚੈਨਲ ਦੇ ਨਾਲ ਜੁੜੇ ਹੋ ਤੁਸੀਂ। ਤੁਹਾਨੂੰ ਯਾਦ ਹੋਵੇਗਾ ਕਿ ਸੀਐਮ ਭਗਵੰਤ ਮਾਨ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਜਿਸ ਦਾ ਨਾਮ ਸੀ ਯੁੱਧ ਨਸ਼ਿਆਂ ਵਿਰੁੱਧ, ਤੇ ਕੱਲ ਦੀ ਖਬਰ ਇੱਕ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਬਾਈ ਲੋਕ ਨਕਲੀ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ ਤੇ ਹਜੇ ਇਹ ਗਿਣਤੀ ਹੋਰ ਵੀ ਜ਼ਿਆਦਾ ਵੱਧ ਰਹੀ ਹੈ। ਪਰ ਸਰਕਾਰ ਨੇ ਤਾਂ ਕਿਹਾ ਸੀ ਕਿ ਮੈਂ ਨਸ਼ੇ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਕਰ ਚੁੱਕਿਆ ਹਾਂ ਤੇ ਖਤਮ ਕਰਦਾ ਵੀ ਪਿਆ ਹਾਂ, ਮੇਰਾ ਇਸ ਤੇ ਕੰਮ ਚੱਲ ਰਿਹਾ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੇ ਕਿਸ ਗੱਲ ਦੇ ਬਿਹਾਫ ਤੇ ਕਿਹਾ ਸੀਗਾ ਕਿ ਮੈਂ ਨਸ਼ਾ ਖਤਮ ਕਰ ਚੁੱਕਿਆ, ਕਿਉਂਕਿ ਹਜੇ ਵੀ ਲੋਕ ਸ਼ਰਾਬ ਪੀ ਰਹੇ ਨੇ, ਨਕਲੀ ਸ਼ਰਾਬ ਪੀਣ ਦੇ ਨਾਲ ਮਰ ਵੀ ਰਹੇ ਨੇ। ਇਹ ਖਬਰ ਲਗਾਤਾਰ ਆ ਰਹੀ ਹੈ ਕਿ ਬਾਈ ਲੋਕਾਂ ਦੀ ਮੌਤ ਹੋ ਗਈ ਹੈ, ਇਹ ਕੋਈ ਛੋਟੀ ਖਬਰ ਨਹੀਂ ਹੈ। ਜਿਸ ਤਰ੍ਹਾਂ ਹੀ ਲੋਕਾਂ ਨੇ ਸ਼ਰਾਬ ਪੀਤੀ, ਨਾਲ ਹੀ ਇਹ ਖਬਰ ਵਾਇਰਲ ਹੋਣ ਲੱਗ ਗਈ ਕਿ ਲੋਕ ਹੌਲੀ ਹੌਲੀ ਕਰਕੇ ਮਰਦੇ ਜਾ ਰਹੇ ਨੇ। ਨਸ਼ਾ ਤੁਹਾਨੂੰ ਕੀ ਲੱਗਦਾ ਹੈ ਦੋਸਤੋ ਕਿ ਪੰਜਾਬ ਦੇ ਵਿੱਚ ਖਤਮ ਹੋ ਸਕਦਾ ਕਿ ਨਹੀਂ? ਇਸ ਨੂੰ ਜੜ ਤੋਂ ਖਤਮ ਕੀਤਾ ਜਾ ਸਕਦਾ ਕਿ ਨਹੀਂ? ਅੱਜ ਅਸੀਂ ਆਮ ਲੋਕਾਂ ਦੇ ਨਾਲ ਮੌਜੂਦ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਸਰਕਾਰ ਦੇ ਇਸ ਬਿਆਨ ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੇ ਕਿਹਾ ਸੀ ਕਿ ਮੈਂ ਨਸ਼ਾ ਖਤਮ ਕਰ ਚੁੱਕਿਆ ਹਾਂ, ਪਰ ਉਹਨਾਂ ਨੂੰ ਕੀ ਲੱਗਦਾ? ਸੋ ਆਓ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਇਸ ਦੇ ਬਾਰੇ। ਦੱਸਿਓ ਸਰ ਆਪਣਾ।
ਪਰਮਵੀਰ ਸਿੰਘ।
ਓਕੇ, ਤੁਹਾਡਾ ਕੀ ਨਾਮ ਹੈ ਸਰ?
ਗੁਰਵਿੰਦਰ।
ਉੱਦਾਂ ਕੀ ਕਰਦੇ ਹੋ ਤੁਸੀਂ?
ਸਾਡਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ।
ਓਕੇ, ਸਰਕਾਰ ਨੂੰ ਲੱਗਦਾ ਕਿ ਨਸ਼ੇ ਖਤਮ ਹੋ ਗਏ ਕਾਫੀ ਹੱਦ ਤੱਕ, ਤੁਹਾਨੂੰ ਕੀ ਲੱਗਦਾ?
ਬਿਲਕੁਲ ਨਹੀਂ ਖਤਮ ਹੋਏ ਜੀ।
ਹੂੰ
ਉਹੀ ਜਿਹੜੀ ਗੱਲ ਹੈ ਕਿ ਨਸ਼ਿਆਂ ਵਾਲਿਆਂ ਨੂੰ ਫੜੀ ਜਾਂਦੇ ਆ, ਜਿਹੜੇ ਨਸ਼ੇ ਵੇਚਦੇ ਆ ਉਹਨਾਂ ਦੀ ਕੋਈ ਕਾਰਵਾਈ ਨਹੀਂ, ਕੋਈ ਉਹਦਾ ਘਰ ਘੁਰ ਜਿਹੜੇ ਢਾਹ ਰਹੇ ਆ, ਮੈਨੂੰ ਤਾਂ ਨਹੀਂ ਲੱਗਦਾ। ਸਾਡੇ ਇਲਾਕੇ 'ਚ ਵੀ ਢਾਏ ਆ, ਬਟ ਉਹ ਉਹਨਾਂ ਦੇ ਉਹੀ ਬਾੜੇ ਗੁਹਾਰੇ ਜਿਹੜੇ ਮਾੜੇ ਮੋਟੇ ਬਣੇ ਹੋਏ ਆ ਜਾਂ ਕੋਈ ਇਲੀਗਲ ਕੋਈ ਕੰਸਟਰਕਸ਼ਨ ਹੈ ਉਹ ਢਾਤੀਆਂ, ਬਟ ਨਸ਼ਿਆਂ ਨੁਸ਼ਿਆਂ ਦੇ ਤਾਂ ਖਿਲਾਫ ਮੈਨੂੰ ਨਹੀਂ ਲੱਗਦਾ ਕੋਈ ਕਾਰਵਾਈ ਹੈ।
ਹੂੰ ਹੂੰ ਮੈਨੂੰ ਲੱਗਦਾ ਜਿੱਥੇ ਅਸੀਂ ਖੜੇ ਆ ਇੱਥੇ ਸਭ ਤੋਂ ਜ਼ਿਆਦਾ ਕਰਦੇ ਨੇ ਲੋਕ ਨਸ਼ਾ।
ਇੱਥੇ ਦਾ ਨਹੀਂ ਮੈਨੂੰ ਪਤਾ ਜੀ, ਅਸੀਂ ਵੀ ਵੇਟ ਕਰ ਰਹੇ ਹਾਂ ਕਿਸੇ ਦੀ, ਅਤੇ ਇੱਥੇ ਦਾ ਨਹੀਂ ਮੈਨੂੰ ਪਤਾ।
ਹੂੰ ਹੂੰ
ਬਟ ਸਾਡੇ ਹੈਗਾ ਇੱਕ ਕੇਸ, ਸਾਡੇ ਬਹੁਤ ਮੇਰੇ ਕਲੋਜ਼ ਰਿਸ਼ਤੇਦਾਰੀ ਹੈ, ਮੈਂ ਨਾਮ ਨਹੀਂ ਲੈ ਸਕਦਾ, ਅਤੇ ਉਹ ਬੰਦਾ ਬਹੁਤ ਚਿੱਟਾ ਪੀਂਦਾ ਅਤੇ ਆਲਮੋਸਟ ਉਹਨੂੰ ਦੋ ਤਿੰਨ ਸਾਲ ਹੋ ਗਏ ਹੈ, ਅਤੇ ਹੁਣ ਉਹਦੀ ਮਤਲਬ ਐਡੀ ਕੰਡੀਸ਼ਨ ਹੈ ਮਾੜੀ ਹੋਈ ਵੀ ਹੈ ਵੀ ਉਹ ਉਹਦਾ ਇਹ ਕਹਿੰਦੇ ਵੀ ਕਦੇ ਵੀ ਮਰ ਸਕਦਾ, ਜਿੱਦਣ ਓਵਰਡੋਜ਼ ਹੋ ਗਿਆ ਉੱਦਣ ਹੀ ਮਰ ਜਾਣਾ ਉਹਨੇ।
ਹੂੰ
ਘਰ ਸਪਲਾਈ ਹਰ ਦੇ ਕੇ ਜਾਂਦੇ ਆ ਉਹਨੂੰ ਵੇਚਣ ਵਾਲੇ।
ਹੂੰ
ਤਾਂ ਮੈਨੂੰ ਨਹੀਂ ਲੱਗਦਾ ਠੀਕ ਹੈ ਤੁਸੀਂ ਜੀ ਮਤਲਬ
ਹੂੰ ਤੁਹਾਨੂੰ ਕੀ ਲੱਗਦਾ ਜਿਹੜਾ ਨਸ਼ਾ ਛ ਛੁਡਾਊ ਕੇਂਦਰ ਹੁੰਦਾ ਹੈ ਜਿੱਥੇ ਮੁੰਡਿਆਂ ਨੂੰ ਭੇਜ ਦਿੰਦੇ ਆ ਕਿ ਨਸ਼ਾ ਆਪਣਾ ਛੱਡ ਦਿਓ ਇੱਥੇ ਜਾ ਕੇ ਤੁਸੀਂ, ਇਹਦਾ ਕਿੰਨਾ ਕੁ ਅਸਰ ਪੈਂਦਾ ਆ? ਅਸਰ ਹੈਗਾ ਇਹਦਾ ਕੋਈ ਜਾਂ ਇਹਦਾ ਕੋਈ ਫਾਇਦਾ ਹੈਗਾ, ਤੁਹਾਨੂੰ ਕੀ ਲੱਗਦਾ?
ਨਸ਼ਾ ਛਡਾਊ ਦਾ ਫਾਇਦਾ ਤਾਂ ਹੈਗਾ ਹੀ ਹੈ, ਜਿਹੜੇ ਕੇਂਦਰ ਬਣ ਰਹੇ ਨੇ, ਰੀਹੈਬ ਬਣ ਰਹੇ ਨੇ।
ਹੂੰ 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 ਹੂੰ
ਹੁਣ ਪਿੱਛੇ ਜੀ ਮੈਂ ਅਨਾਉਂਸਮੈਂਟ ਵੀ ਸੁਣੀ ਹੈ, ਕਾਉਂਸਲਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਉਹਨਾਂ ਨੂੰ, ਮੋਰਲ ਸਪੋਰਟ ਦੀ, ਇਮੋਸ਼ਨਲ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜਿਹੜੇ ਨਸ਼ੇ ਕਰਦੇ ਨੇ, ਨਹੀਂ ਛੱਡ ਸਕਦੇ। ਮੈਂ ਬੜਾ ਕਲੋਜ਼ਲੀ ਮੈਂ ਤੁਹਾਨੂੰ ਦੱਸਿਆ ਜਾਣਦਾ, ਸਾਡੇ ਰਿਸ਼ਤੇਦਾਰੀ 'ਚੋਂ ਮੁੰਡਾ ਇੱਕ, ਉਹ ਕਹਿੰਦਾ ਮੈਂ ਨਹੀਂ ਛੱਡ ਸਕਦਾ।
ਹੂੰ
ਬਟ ਉਹੀ ਹੈ ਵੀ ਰੀਹੈਬ ਵੀ ਤਾਂ ਕੰਮ ਕਰੂੰਗੇ ਨਾ ਜੇ ਸਪਲਾਈ ਬੰਦ ਹੋਊਗੀ। ਛੇ ਮਹੀਨੇ ਰੀਹੈਬ 'ਚ ਰਹਿ ਕੇ ਬੰਦਾ ਨਸ਼ਾ ਛੱਡ ਦਿੰਦਾ, ਅਤੇ ਉਹ ਤੋਂ ਬਾਅਦ ਆ ਕੇ ਫਿਰ ਜਦ ਘਰ ਸਪਲਾਈ ਦੇ ਕੇ ਜਾਂਦੇ ਆ ਤਾਂ ਡੈਫੀਨੇਟਲੀ ਉਹ ਉਹੀ ਦਾਰੂ ਵਾਲਾ ਹੀ ਕੰਮ ਹੈ ਬਸ।
ਹੂੰ ਹੂੰ
ਜਿਵੇਂ ਵੀ ਈਜ਼ੀਲੀ ਅਵੇਲੇਬਲ ਹੈ ਤਾਂ ਲੋਕ ਪੀਂਦੇ ਆ, ਉਹ ਵੀ ਚਿੱਟਾ ਈਜ਼ੀਲੀ ਅਵੇਲੇਬਲ ਹੈ ਤਾਂ ਲੋਕ ਪੀ ਰਹੇ ਆ ਮੇਰੇ ਹਿਸਾਬ ਨਾਲ ਤਾਂ।
ਹੂੰ ਹਾਂ ਹਾਂ ਹੂੰ
ਜੇ ਸਪਲਾਈ ਬੰਦ ਹੋਊਗੀ ਤਾਂ ਉਹ ਵੀ ਸੋਚੂਗਾ ਕਿਤੇ ਨਾ ਕਿਤੇ ਵੀ ਮੈਂ ਰੀਹੈਬ 'ਚ ਚਲੇ ਜਾਂਦਾ, ਮੈਂ ਕਿਤੇ ਨਸ਼ਾ ਛਡਾਊ 'ਚ ਮੈਂ ਛੱਡ ਦਿੰਦਾ, ਕਿਉਂਕਿ ਮਿਲ ਹੀ ਨਹੀਂ ਰਿਹਾ ਜਦੋਂ।
ਹੂੰ ਹੂੰ
ਤਾਂ ਇਹ ਚੀਜ਼ ਹੈ, ਮੇਰਾ ਤਾਂ ਇਹੀ ਓਪੀਨੀਅਨ ਹੈ ਵੀ ਸਪਲਾਈ ਬਹੁਤ ਜ਼ਿਆਦਾ ਹੈ ਜੀ।
ਹੂੰ ਹੂੰ
ਮਤਲਬ ਇਹ ਮੈਂ ਤਾਂ ਕਹਿ ਰਿਹਾ, ਮਤਲਬ ਵੈਸੇ ਮੈਂ ਆਪਣਾ ਓਪੀਨੀਅਨ ਦੇਣਾ ਨਹੀਂ ਸੀ, ਬਟ ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਮੈਂ ਬਹੁਤ ਕਲੋਜ਼ਲੀ ਜਾਣਦਾ।
ਹੂੰ
ਕੰਪਲੇਂਟ ਕੰਪਲੂਟ ਵੀ ਅਸੀਂ ਪਾਈ ਹੈ, ਸਾਡੇ ਉਹਨਾਂ ਦੇ ਉਹਨਾਂ ਦੇ ਘਰ ਦੇ ਵੀ ਪਾਈ ਹੈ, ਰਿਸ਼ਤੇਦਾਰ ਵੀ ਪਾਉਂਦੇ ਨੇ ਕੰਪਲੇਂਟਸ, ਬਟ ਹਜੇ ਤੱਕ ਤਾਂ ਨਹੀਂ ਕੋਈ ਐਕਸ਼ਨ ਹੋਇਆ।
ਹੂੰ ਹਾਂ
ਇਹ ਓਵਰਡੋਜ਼ ਹੋ ਜਾਂਦਾ ਕਈ ਵਾਰੀ, ਚੱਕ ਕੇ ਲੈ ਜਾਂਦੇ ਆ, ਬਟ ਹਜੇ ਤੱਕ ਮਰਿਆ ਨਹੀਂ ਹੈਗਾ।
ਹੂੰ
ਬਸ ਵੇਟ ਵੇਟ ਹੋ ਰਹੀ ਹੈ ਵੀ ਮਰ ਜੂਗਾ ਬਸ, ਫਿਰ ਬਥੇਰਾ ਤੁਹਾਨੂੰ ਪਤਾ ਹੀ ਹੈ ਬਾਅਦ 'ਚ।
ਹੂੰ ਹੂੰ ਹਾਂ,
ਪੋਲੀਟਿਕਸ ਹੋ ਜੂਗੀ।
ਤੁਹਾਨੂੰ ਕੀ ਲੱਗਦਾ, ਨਸ਼ਾ ਖਤਮ ਕਰ ਸਕਦੇ ਆ ਪੰਜਾਬ ਦੇ ਵਿੱਚੋਂ?
ਸੌ ਪਰਸੈਂਟ ਕਰ ਸਕਦੇ ਹਾਂ ਜੀ।
ਹੂੰ
ਉਹਦੇ ਲਈ ਨਾ ਆਪਣਾ ਜਿਹੜੀ ਆਪਣੀ ਆਮ ਪਬਲਿਕ ਹੈ, ਆਪਾਂ ਨੂੰ ਇਕਜੁੱਟ ਹੋਣਾ ਪੈਣਾ।
ਹੂੰ
ਹੁਣ ਆਪਾਂ ਤੁਸੀਂ ਕਿੰਨੀਆਂ ਕੰਪਲੇਂਟਾਂ ਪਾਤੀਆਂ ਹੁਣ ਤੱਕ ਵੀ ਇਹ ਬੰਦੇ ਨਸ਼ਾ ਕਰਦਾ? ਆਪਾਂ ਖੁਦ ਨਹੀਂ ਕੰਪਲੇਂਟ ਪਾਉਂਦੇ ਕਦੇ।
ਹੂੰ
ਆਪਾਂ ਖੁਦ ਉਹ ਜਿਹੜੇ ਮੇਨ ਬੰਦੇ ਬੈਠੇ ਨੇ ਉਹਨੂੰ ਡਰਦੇ ਆ ਵੀ ਯਾਰ ਇਹ ਬੰਦਾ ਨਾਮ ਲੇਤਾ ਨਾ, ਇਹ ਸਾਨੂੰ ਮਰਵਾ ਦੂਗਾ।
ਹੂੰ
ਇਸ ਕਰਕੇ ਕੁਛ ਬੰਦੇ ਨਾ ਫੇਸ ਨਹੀਂ ਕਰਨਾ ਚਾਹੁੰਦੇ ਉਹ ਪ੍ਰੋਬਲਮ ਨੂੰ ਵੀ ਸਾਡੇ ਜਿਹੜਾ ਕਰਦਾ ਕਰੀ ਜਾਵੇ।
ਹੂੰ ਹੂੰ
ਬਟ ਉਹਨਾਂ ਨੂੰ ਇਹ ਨਹੀਂ ਪਤਾ ਇੱਕ ਦਿਨ ਨਸ਼ਾ ਉਹਦੇ ਖੁਦ ਵੀ ਘਰੇ ਆਉਣਾ।
ਬਿਲਕੁਲ।
ਜਿਹੜੇ ਸਪੋਰਟ ਕਰਦੇ ਆ ਉਹਨਾਂ ਦੇ ਘਰੇ ਵੀ, ਜਿਹੜੇ ਸਪੋਰਟ ਮਤਲਬ ਜਿਹੜੇ ਉਹਨਾਂ ਦੀ ਕੰਪਲੇਂਟ ਨਹੀਂ ਕਰਦੇ ਉਹਨਾਂ ਦੇ ਘਰੇ ਵੀ।
ਹੂੰ
ਇਸ ਲਈ ਐਫਰਟ ਆਪਾਂ ਨੂੰ ਖੁਦ ਕਰਨੇ ਪੈਣੇ ਆ। ਸਰਕਾਰ ਤਾਂ ਦੇਖੋ ਕੁਛ ਕੋਈ ਵੀ ਸਰਕਾਰ ਹੈ, ਸਰਕਾਰ ਦੇ ਇੱਕ ਸਕੀਮ ਲਾਂਚ ਕਰਦੀ ਹੈ, ਉਹਨੂੰ ਆਪਾਂ ਨੇ ਖੁਦ ਉੱਥੇ ਤੱਕ ਪਹੁੰਚਣ ਲਈ ਆਪਾਂ ਨੂੰ ਆਪ ਐਫਰਟ ਕਰਨੇ ਪੈਣੇ ਉਸ ਚੀਜ਼ ਨੂੰ।
ਹੂੰ
ਇਹ ਮੇਰਾ ਓਪੀਨੀਅਨ ਹੈ ਵੀ ਬੰਦਾ ਆਪਾਂ ਨੂੰ ਆਪ ਅੱਗੇ ਆਉਣਾ ਪੈਣਾ ਹੈ। ਸਾਡੇ ਪਿੰਡਾਂ 'ਚ, ਸਾਡੇ ਗੁਆਂਢੀਆਂ 'ਚ ਵੀ ਆਹ ਬੰਦਾ ਨਸ਼ਾ ਵੇਚ ਰਿਹਾ ਜੀ, ਇਹਦੀ ਕੰਪਲੇਂਟ ਮੈਂ ਕਰਦਾ।
ਹੂੰ
ਉਹ ਸਿਸਟਮ ਜਦ ਤੱਕ ਆਪਾਂ ਖੁਦ ਕੰਪਲੇਂਟ ਨਹੀਂ ਕਰਾਂਗੇ, ਕੁਛ ਨਹੀਂ ਕਰਾਂਗੇ, ਉਦੋਂ ਤੱਕ ਖਤਮ ਨਹੀਂ ਹੋ ਸਕਦਾ।
ਹੂੰ ਹਾਂ, ਤੁਹਾਨੂੰ ਕੀ ਲੱਗਦਾ ਜੋ ਸਰਕਾਰ ਕੰਮ ਕਰ ਰਹੀ ਹੈ, ਜਿੱਦਾਂ ਦਾ ਕੰਮ ਕਰ ਰਹੀ ਹੈ ਨਸ਼ਿਆਂ ਨੂੰ ਰੋਕਣ ਦੇ ਲਈ, ਠੀਕ ਕੰਮ ਕਰ ਰਹੀ ਹੈ?
ਇਕੱਲੀ ਸਰਕਾਰ ਵੀ ਕੀ ਕਰ ਲੂਗੀ? ਚਲੋ ਸਟਾਰਟਿੰਗ ਤਾਂ ਕਰੀ ਘੱਟੋ ਘੱਟ।
ਹੂੰ
ਮੈਂ ਤਾਂ ਇਹ ਕਹਿੰਦਾ ਕਿ ਬਾਕੀ ਚਲੋ ਸਰਕਾਰਾਂ ਦਾ ਮੈਨੂੰ ਇੰਨਾ ਪਤਾ ਨਹੀਂ, ਮੇਰੀ ਜੋ ਮੈਚੁਰਿਟੀ ਦੇ ਵਿੱਚ ਮੈਂ ਤਾਂ ਫਸਟ ਟਾਈਮ ਦੇਖਿਆ, ਚਲੋ ਐਫਰਟ ਤਾਂ ਹੋ ਰਿਹਾ ਨਾ ਕੁਛ ਨਾ ਕੁਛ, ਮਤਲਬ ਕਿਸੇ ਨੇ ਪਹਿਲ ਤਾਂ ਕਰੀ ਵੀ ਚਲੋ ਨਸ਼ਾ ਖਤਮ ਕਰੀਏ।
ਹੂੰ
ਪਹਿਲਾਂ ਤਾਂ ਇੱਦਾਂ ਕੁਛ ਹੋਇਆ ਹੀ ਨਹੀਂ, ਪਹਿਲਾਂ ਕਿਸੇ ਦਾ ਘਰ ਵੀ ਨਹੀਂ ਢਹਿਆ ਅੱਜ ਤੱਕ।
ਹੂੰ
ਕੁਛ ਤਾਂ ਚਲੋ ਦਸ ਪਰਸੈਂਟ ਦਾ ਡਰ ਹੋਊਗਾ ਨਾ, ਜੇ ਆਪਾਂ ਸੌ ਪਰਸੈਂਟ ਨਹੀਂ ਕਹਿ ਸਕਦੇ, ਦਸ ਪਰਸੈਂਟ ਤਾਂ ਬੰਦੇ ਨੂੰ ਡਰ ਹੋਊਗਾ ਵੀ ਨਸ਼ਾ ਵੇਚਣ ਦੀ ਫੜੇ ਜਾਵਾਂਗੇ ਜਾਂ ਕੁਛ ਹੋ ਜਾਵਾਂਗੇ।
ਹੂੰ ਹੂੰ ਸਰਕਾਰ ਨੂੰ ਲੱਗਦਾ ਕਿ ਨਸ਼ਾ ਬਹੁਤ ਹੱਦ ਤੱਕ ਖਤਮ ਹੋ ਗਿਆ, ਕਿਉਂਕਿ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ ਕਿ ਯੁੱਧ ਨਸ਼ਿਆਂ ਵਿਰੁੱਧ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਨਸ਼ੇ ਖਤਮ ਕਰ ਦਿੱਤੇ ਆ। ਤੁਹਾਨੂੰ ਕੀ ਲੱਗਦਾ ਕਿ ਖਤਮ ਹੋਏ ਨੇ ਕਿ ਕਿ ਨਹੀਂ ਹੋਏ ਨੇ?
ਮੈਨੂੰ ਤਾਂ ਇੱਦਾਂ ਲੱਗਦਾ ਵੀ ਨਸ਼ੇ ਖਤਮ ਨਹੀਂ ਹੋਏ ਹੈਗੇ, ਜਿਹੜੇ ਨਸ਼ੇ ਵੇਚਣ ਵਾਲੇ ਆ ਥੋੜ੍ਹਾ ਉਹਨਾਂ 'ਤੇ ਸ਼ਿਕੰਜਾ ਜਿਹਾ ਕੱਸਿਆ ਗਿਆ।
ਹੂੰ ਹੂੰ
ਵੈਸੇ ਜਿਹੜਾ ਨਸ਼ੇ ਕਰਦੇ ਨੇ ਉਹ ਨਾ ਵੇਚਣ ਵਾਲਿਆਂ ਦਾ ਕਸੂਰ ਆ, ਕਿਉਂਕਿ ਇਹ ਬੰਦਾ ਆਪਣੇ ਮਨ ਦੀ ਬਿਰਤੀ ਨਾਲੇ ਕਰਦਾ ਵੀ ਮੈਂ ਨਸ਼ਾ ਕਰਨਾ ਚਾਹੁੰਦਾ।
ਹੂੰ ਹੂੰ
ਤਾਂ ਨਸ਼ਾ ਤਾਂ ਉੱਦਣ ਹੀ ਹੋਊਗਾ, ਘਟੂਗਾ ਜਿੱਦਣ ਨੌਜਵਾਨਾਂ ਨੂੰ ਚੰਗੀ ਤਰ੍ਹਾਂ ਸੇਧ ਦਿੱਤੀ ਜਾਊਗੀ, ਕਿਉਂਕਿ ਰੋਕਣ ਨਾਲ ਕੀ ਹੋਣਾ, ਉਹੀ ਬਲੈਕ ਮਾਰਕੀਟਿੰਗ ਵੱਧ ਜਾਂਦੀ ਆ, ਬੰਦੇ ਦੂਜੀ ਰੂਟ ਲੈਣ ਲੱਗ ਜਾਂਦੇ ਨੇ। ਜੇ ਕਹਿੰਦੇ ਨੇ ਸ਼ਰਾਬ ਬੰਦ ਕਰਤੀ ਆ ਤਾਂ ਉਹ ਬਲੈਕ ਹੋਣ ਲੱਗ ਜਾਂਦੀ ਆ। ਹੋਰ ਚੀਜ਼ਾਂ ਨਸ਼ੇ ਨੇਗੀਆਂ ਹੈ ਨਾ।
ਹੂੰ
ਅੱਜ ਕੱਲ੍ਹ ਨਸ਼ਾ ਚੱਲ ਬਹੁਤ ਗਿਆ, ਮੈਡੀਕਲ ਨਸ਼ੇ ਕਰਦੇ ਨੇ ਮੁੰਡੇ ਅੱਜ ਕੱਲ੍ਹ, ਅਤੇ ਪ੍ਰਮੋਟ ਇੱਦਾਂ ਹੋ ਰਿਹਾ ਨਸ਼ਾ ਲੋਕ ਕਰਦੇ ਪਏ ਨੇ ਗਾਣੇ ਗੂਣੇ ਸੁਣ ਕੇ।
ਹੂੰ ਹਾਂ
ਜਿੱਦਾਂ ਅੱਜ ਕੱਲ੍ਹ ਰੁਝਾਨ ਇੱਦਾਂ ਹੋ ਗਿਆ ਕਿ ਮਾੜੀ ਚੀਜ਼ ਨੂੰ ਨਾ ਬੰਦਾ ਜ਼ਿਆਦਾ ਉਹ ਕਰਦਾ ਕਿ ਮਾੜੀਆਂ ਚੀਜ਼ਾਂ ਫਿਲਮਾਂ ਗਾਣਿਆਂ ਦੁਆਰਾ ਜਿਹੜੀਆਂ ਨੌਜਵਾਨਾਂ ਤੱਕ ਪਹੁੰਚਾਈਆਂ ਜਾਂਦੀਆਂ ਨੇਗੀਆਂ, ਉਹਦੇ ਉਹ ਸੁਣ ਸੁਣ ਕੇ ਮੁੰਡੇ ਕਹਿੰਦੇ ਨੇ ਵੀ ਅਸੀਂ ਨਸ਼ਾ ਕਰਨਾ, ਆਹ ਟਰਾਈ ਕਰਦੇ ਨੇ।
ਹੂੰ
ਚਲੋ ਹਲਕੇ ਮੋਟੇ ਨਸ਼ੇ ਤਾਂ ਬਹੁਤ, ਆਹ ਚਿੱਟਾ ਹੋ ਗਿਆ, ਕੋਕੇਨ, ਇਹ ਆ ਕਾਹਤੋਂ ਰਿਹਾ? ਜੇ ਚੀਜ਼ ਆ ਰਹੀ ਹੈ, ਜੇ ਡਿਮਾਂਡ ਆ ਤਾਂ ਹੀ ਆ ਰਹੀ ਆ। ਜੇ ਆਪਣੇ ਲੋਕ ਕਰਨਾ ਚਾਹੁੰਦੇ ਨੇ, ਕੋਈ ਮਾਨ ਸਾਹਿਬ ਨੂੰ ਲੋਕ ਗਾਲਾਂ ਕੱਢਦੇ ਨੇ, ਸਰਕਾਰ ਨੂੰ ਗਾਲਾਂ ਕੱਢਦੇ, ਸਰਕਾਰ ਕੋਈ ਵੀ ਹੋਵੇ ਮੈਟਰ ਨਹੀਂ ਕਰਦਾ ਹੈਗਾ।
ਹੂੰ
ਮੈਟਰ ਇਹ ਕਰਦਾ ਕਿ ਬੰਦੇ ਦਾ ਮਨ ਕੀ ਕਹਿੰਦਾ।
ਹੂੰ
ਜਿਹਨੇ ਹੁਣ ਕਰਨਾ ਹੀ ਨਸ਼ਾ ਹੈ, ਉਹਨੇ ਕਿਸੇ ਨਾ ਕਿਸੇ ਤਰੀਕੇ ਨਾਲ ਕਰ ਲੈਣਾ। ਆਪਾਂ ਕਿੰਨੇ ਲੋਕਾਂ ਨੂੰ ਬੰਨ੍ਹ ਬੰਨ੍ਹ ਰੱਖਦੇ ਹਾਂ, ਕਿੰਨੇ ਛੁਡਾਊ ਕੇਂਦਰ, ਨਸ਼ਾ ਕੇਂਦਰ ਨੇ ਹੈ ਨਾ, ਕਿੰਨਾ ਸਮਝਾਉਂਦੇ ਹਾਂ, ਕਿਤਾਬਾਂ 'ਚ ਹੋਰ ਵੀਡੀਓਜ਼ ਥਰੂ ਇੰਨਾ ਕੁਛ ਆਉਂਦਾ ਹੈ ਨਾ।
ਹੂੰ ਹਾਂ
ਆਪਾਂ ਵੇਚਦਾ ਕੌਣ ਆ? ਵੇਚਿਆ ਵੀ ਤਾਂ ਹੀ ਜਾਂਦਾ ਜੇ ਡਿਮਾਂਡ ਹੈ।
ਹੂੰ
ਜੇ ਹੁਣ ਬੰਦਾ ਨਸ਼ਾ ਕਰੂਗਾ ਹੀ ਨਹੀਂ ਤਾਂ ਆਪਾਂ ਉਹਦੇ ਧੱਕੇ ਨਾਲ ਮੂੰਹ 'ਚ ਥੋੜ੍ਹਾ ਪਾ ਦਾਂਗੇ ਜਾ ਕੇ।
ਹੂੰ
ਇਹ ਤਾਂ ਲੋਕਾਂ ਦਾ ਹੈ ਨਾ। ਅੱਜ ਕੱਲ੍ਹ ਤਾਂ ਉਰੇ ਕੁੜੀਆਂ ਮੁੰਡੇ ਇੱਥੇ ਤੁਸੀਂ ਆਪ ਦੇਖੋ ਮੋਹਾਲੀ, ਚੰਡੀਗੜ੍ਹ, ਆਹ ਸਿਗਰਟ ਕਿੰਨਾ ਇਹਦਾ ਕਿੰਨਾ ਰੁਝਾਨ ਹੋਇਆ ਪਿਆ। ਨਾਲੇ ਪਤਾ ਵੀ ਕੈਂਸਰ ਹੁੰਦਾ, ਸਰਕਾਰ ਉੱਪਰ ਕਰਕੇ ਵੇਚ ਰਹੀ ਆ, ਹੈ ਨਾ, ਲੇਕਿਨ ਫਿਰ ਵੀ ਲੋਕ ਮਤਲਬ ਲੋਕ ਮਾੜੀ ਚੀਜ਼ ਵੱਲ ਜ਼ਿਆਦਾ ਅਟਰੈਕਟ ਹੁੰਦੇ ਨੇ ਜਿੰਨਾ ਕਿ ਚੰਗੀ ਚੀਜ਼ ਵੱਲ।
ਹੂੰ ਹੂੰ ਬਿਲਕੁਲ।
ਹਾਂਜੀ।
ਹੂੰ ਜਿੱਦਾਂ ਤੁਸੀਂ ਯੂਥ ਹੋ, ਰੋਜ਼ ਕਿਸੇ ਨਾ ਕਿਸੇ ਨਾਲ ਵਿਚਰਦੇ ਹੋ, ਯਾਰ ਦੋਸਤ ਹੁੰਦੇ ਨੇ, ਤੁਹਾਨੂੰ ਕੀ ਲੱਗਦਾ ਹੈ, ਤੁਹਾਡੇ ਜਿੱਦਾਂ ਕਰੀਬੀ ਵੀ ਕਈ ਹੋਣਗੇ ਤੁਹਾਡੇ ਯਾਰ ਦੋਸਤ, ਮਾਨਸਿਕਤਾ ਕੀ ਹੈ ਲੋਕਾਂ ਦੀ? ਕਿਉਂਕਿ ਇੱਕ ਦ- ਕੋਈ ਨਸ਼ਾ ਨਹੀਂ ਕਰਦਾ, ਅਸੀਂ ਉਹਨੂੰ ਕਹਿੰਦੇ ਕਿ ਯਾਰ ਤੂੰ ਕਰਕੇ ਦੇਖ, ਹਨਾ, ਉਹਨੂੰ ਅਸੀਂ ਲਾ ਦਿੰਨੇ ਆ ਗਲਤ ਚੀਜ਼ਾਂ ਵੱਲ।
ਇਹ ਇੱਦਾਂ ਹੁੰਦਾ ਜੀ, ਜਿੱਦਾਂ ਤੁਸੀਂ ਲਾ ਲਓ ਹਿਸਾਬ ਵੀ ਆਪਣੇ ਯਾਰ ਦੋਸਤ ਨੇਗੇ, ਚਾਰ ਮੁੰਡੇ ਬੈਠੇ ਨੇ, ਪੈਗ ਲਾਉਣ ਲੱਗ ਗਏ, ਆਪਾਂ ਕਹਿੰਦੇ ਲਾ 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 ਲਾ।
ਹੂੰ
ਕਈ ਵਾਰ ਲੋਕਾਂ ਦੇ ਹੁਣ ਜਿਹੜਾ ਬੰਦਾ ਆਪਾਂ ਨਸ਼ੇ 'ਤੇ ਲਾ ਰਹੇ ਆ, ਉਹਦੇ ਮ ਉਹ ਆਪਣਾ ਯਾਰ ਥੋੜ੍ਹਾ ਨਾ ਹੈ।
ਹੂੰ ਹੂੰ
ਉਹਦੇ ਮਨ 'ਚ ਆਪਣੇ ਲਈ ਚੰਗੀ ਇੰਟੈਂਸ਼ਨਸ ਹੁੰਦੀਆਂ ਤਾਂ ਆਪਾਂ ਨਸ਼ੇ 'ਤੇ ਲਾਉਂਦਾ ਹੀ ਨਾ।
ਹੂੰ
ਅਤੇ ਜ਼ਿਆਦਾਤਰ ਮੁੰਡੇ ਕੀ ਕਰਦੇ ਨੇ ਕਿ ਨਸ਼ੇ ਕਿੱਦਾਂ ਕਾਲਜ ਤੋਂ ਸ਼ੁਰੂ ਹੁੰਦਾ, ਕਿਉਂਕਿ ਪਹਿਲਾਂ ਪਹਿਲਾਂ ਮੁੰਡੇ ਕਰਦੇ ਨੇ ਫੀਮ ਫੂਮ ਖਾਂਦੇ ਨੇ, ਦਾਰੂ ਪੀਂਦੇ ਨੇ।
ਹੂੰ
ਫਿਰ ਜਦ ਹੁਣ ਫੀਮ ਹੋ ਗਈ, ਇਹ ਚੀਜ਼ਾਂ ਹੋ ਗਈਆਂ, ਇਹ ਜ਼ਿਆਦਾ ਮਿਲਦੀਆਂ ਨੇ ਉਰੇ।
ਹੂੰ
ਫਿਰ ਬੰਦਾ ਕੀ ਕਰਦਾ, ਬੰਦਾ ਕੈਪਸੂਲਾਂ 'ਤੇ ਹੋ ਜਾਂਦਾ, ਸਸਤੀਆਂ ਚੀਜ਼ਾਂ ਵੱਲ ਜਾਂਦੇ ਨੇ ਤਾਂ ਕਿ ਉਹ ਹੋਵੇ, ਉਹ ਚੀਜ਼ਾਂ ਹੋਰ ਵੀ ਜ਼ਿਆਦਾ ਮਾਰ ਪਾਉਂਦੀਆਂ ਨੇ।
ਹੂੰ ਹੂੰ
ਚਿੱਟਾ ਲਾਉਂਦੇ ਨੇ ਲੋਕ। ਇਹ ਆਪਾਂ ਆਪਣੇ ਦੇਸ਼ ਦੇ ਲੋਕ ਚਿੱਟਾ ਵੇਚ ਰਹੇ ਨੇ, ਆ ਤਾਂ ਪਿੱਛੋਂ ਹੀ ਰਿਹਾ ਨਾ ਕਿਸੇ ਹੋਰ ਦੇਸ਼ਾਂ 'ਚੋਂ।
ਹੂੰ
ਉਹ ਆਪਣੇ ਦੇਸ਼ ਨੂੰ ਇੱਕ ਤਰ੍ਹਾਂ ਖਤਮ ਕਰ ਰਹੇ ਨੇ।
ਹਾਂ
ਅੱਗੇ ਤੋਂ ਅੱਗੇ ਸਰਕਾਰ ਦੀ ਮਤਲਬ ਕਿ ਨੀ ਜਿੰਨਾ ਮਰਜ਼ੀ ਬਚਾਈ ਜਾਵੇ, ਜਦ ਆਪਣੇ ਲੋਕ ਇਹ ਆਪਣੇ ਆਪ ਨੂੰ ਤਬਾਹ ਕਰਨਾ ਚਾਹੁੰਦੇ ਨੇ, ਕਿੱਦਾਂ ਰੋਕ ਸਕਦਾ ਕੋਈ ਹੁਣ?
ਹੂੰ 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 ਤੁਹਾਨੂੰ ਕੀ ਲੱਗਦਾ ਮਾਨਸਿਕਤਾ ਕੀ ਹੈ ਲੋਕਾਂ ਦੀ, ਕਿ ਉਹਨਾਂ ਨੂੰ ਲੱਗਦਾ ਕਿ ਮੈਂ ਕੂਲ ਲੱਗਦਾ ਪਿਆ ਏਦਾਂ ਕਰਕੇ?
ਕੂਲ ਤਾਂ ਕੀ ਲੱਗਦਾ, ਇਹ ਕੂਲ ਚੀਜ਼ਾਂ ਬਹੁਤ ਘੱਟ ਟਾਈਮ ਲਈ ਹੁੰਦੀਆਂ ਨੇ ਨਸ਼ੇ ਵਾਲੀਆਂ, ਬਾਅਦ 'ਚੋਂ ਤਾਂ ਮਜਬੂਰੀ ਓ ਬਣ ਜਾਂਦੀ ਆ।
ਹੂੰ ਹੂੰ
ਕਈਆਂ ਦੇ ਹੱਡ ਗੋਡੇ ਰੁਕ ਜਾਂਦੇ ਨੇ ਜੀ, ਜਾਨ ਨਿਕਲਦੀ ਆ, ਤੜਫ ਦੇ ਮਾਰੇ ਖਾਂਦੇ ਨੇ ਲੋਕ। ਫਿਰ ਮੈਂ ਤਾਂ ਬਹੁਤ ਲੋਕ ਦੇਖੇ ਨੇ ਤਬਾਹ ਹੁੰਦੇ।
ਹੂੰ ਹੂੰ
ਇਹ ਨਸ਼ਾ ਤਾਂ ਫਿਰ ਸਵਾਦ ਦਾ ਤਾਂ ਬਹੁਤ ਘੱਟ ਰਹਿ ਜਾਂਦਾ, ਫਿਰ ਤਾਂ ਮਜਬੂਰੀ ਹੋ ਜਾਂਦਾ ਵੀ ਇਹ ਬਸ ਇੱਕ ਤਰ੍ਹਾਂ ਐਂ ਹੀ ਆ ਵੀ ਜਿੱਦਾਂ ਆਕਸੀਜਨ ਨਾਲੋਂ ਵੱਧ ਇਹਦੀ ਲੋੜ ਪੈਂਦੀ ਆ ਫਿਰ ਬੰਦੇ ਨੂੰ।
ਹੂੰ ਹਾਂ ਹੂੰ
ਫਿਰ ਤਾਂ ਕਹਿੰਦਾ ਵੀ ਇਹ ਨਾ ਮਿਲੀ ਫਿਰ ਤਾਂ ਬੰਦਾ ਭੱਜਦਾ ਫਿਰ, ਅਤੇ ਫਿਰ ਹੋਰ ਜ਼ਿਆਦਾ ਨਸ਼ਾ ਕਰਦਾ।
ਹੂੰ
ਇਹ ਨਸ਼ਾ ਵਿਕਦਾ ਇੰਨਾ ਜ਼ਿਆਦਾ ਤਾਂ ਹੀ ਹੈ ਕਿ ਕਿਉਂਕਿ ਤਲਬ ਹੈ ਕਿਸੇ ਚੀਜ਼ ਦੀ, ਇਹ ਰੁਕਣੀ ਨਹੀਂ।
ਹੂੰ
ਉਹ ਤੋਂ ਬਾਅਦ ਇਹ ਨਸ਼ੇ ਦਾ ਮਤਲਬ ਕਿ ਲੋਕ ਤੁਸੀਂ ਐਂ ਦੇਖੋ, ਇੱਥੇ ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਹੈ ਨਾ, ਰੋਟੀ ਲੈਣੀ ਔਖੀ ਹੋ ਜਾਂਦੀ ਹੈ, ਪਰ ਬੰਦੇ ਨਸ਼ੇ ਕਿੱਦਾਂ ਬੰਦਾ ਕਿੰਨੀ ਛੇਤੀ ਬੰਦਾ ਕਿਸੇ ਤੁਸੀਂ ਨਸ਼ੇੜੀ ਨੂੰ ਨਾ ਦੂਜੇ ਸ਼ਹਿਰ ਭੇਜ ਦਿਓ, ਨਸ਼ਾ ਇੰਨੀ ਛੇਤੀ ਲੱਭ ਲੈਂਦਾ।
ਬਿਲਕੁਲ ਹਾਂ
ਇਹ ਮਤਲਬ ਕਿ ਲੋਕਾਂ ਦੀ ਮੈਂਟੈਲਿਟੀ ਹੈ ਕਿ ਹੁਣ ਮਾਨ ਜਿਹੜੀ ਮਾਨ ਸਰਕਾਰ ਹੈ, ਚਾਹੇ ਕੋਈ ਹੋਰ ਸਰਕਾਰ ਹੋਵੇ, ਉਹ ਕਿੰਨਾ ਕੁ ਚਿਰ ਬੰਦੇ ਦੇ ਘਰੇ ਜਾ ਜਾ ਕੇ ਤਾਂ ਨਹੀਂ ਰੋਕ ਸਕਦੀ।
ਹੂੰ ਹਾਂ
ਹੁਣ ਕਈਆਂ ਦੇ ਆਹ ਰੇਟ ਕਹਿੰਦੇ ਡੀਲਰਾਂ ਦੇ ਘਰ ਤੋੜੇ ਨੇ, ਐਂ ਕਰੇ ਨੇ, ਉਹਨਾਂ ਦਾ ਕਸੂਰ ਨਹੀਂ ਇੰਨਾ ਜ਼ਿਆਦਾ ਕਿ ਉਹ ਵੇਚ ਰਹੇ ਨੇ, ਉਹਨਾਂ ਦੀ ਮਾਰ ਕੁੱਟ ਹੁੰਦੀ ਆ। ਮਾਰ ਕੁੱਟ ਉਹਨਾਂ ਦੀ ਹੋਣੀ ਚਾਹੀਦੀ ਹੈ ਵੀ ਤੁਸੀਂ ਕਰਦੇ ਕਾਹਤੋਂ, ਤੁਹਾਡੇ ਕਿਹੜਾ ਧੱਕੇ ਨਾਲ ਕਰ ਰਿਹਾ ਕੋਈ।
ਹੂੰ
ਤੁਸੀਂ ਜੇ ਇੰਨੇ ਹੀ ਪਰੇਸ਼ਾਨ ਹੋ ਤੁਸੀਂ ਨਸ਼ੇ ਤੋਂ, ਫਿਰ ਤੁਸੀਂ ਨਾ ਕਰੋ ਨਸ਼ੇ, ਨਾ ਇਹਨੂੰ ਪ੍ਰਮੋਟ ਕਰੋ ਜੀ ਇਹਨੂੰ।
ਹੂੰ ਹੂੰ ਹੂੰ
ਕਿਉਂਕਿ ਇਹ ਗਾਣਿਆਂ ਥਰੂ ਵੀ ਬੰਦਾ ਬੰਦਾ ਹੁਣ ਕੱਪੜਿਆਂ 'ਚ, ਗਾਣਿਆਂ 'ਚ ਕੱਪੜੇ ਹੁੰਦੇ ਨੇ, ਗੱਡੀਆਂ ਆਉਂਦੀਆਂ ਨੇ, ਉਹ ਚੀਜ਼ਾਂ ਚੱਲਦੀਆਂ ਨੇ, ਤਾਂ ਉਵੇਂ ਇਹ ਚੀਜ਼ਾਂ ਵੀ ਚੱਲਣਗੀਆਂ ਨਾ।
ਹੂੰ
ਬੰਦਾ ਆਪਣੇ ਆਪ ਨੂੰ ਐਂ ਕਹੂਗਾ ਕਿ ਥੋੜ੍ਹਾ ਹਾਈ ਕਰਨ ਲਈ ਆਪਣੇ ਆਪ ਨੂੰ ਥੋੜ੍ਹਾ, ਜਿੱਦਾਂ ਕਹਿੰਦੇ ਨਹੀਂ ਹੁੰਦੇ, ਇੱਕ ਬੰਦਾ ਆਪਣੇ ਨੂੰ ਇੱਕ ਜਵਾਨੀ ਹੁੰਦੀ ਹੈ, ਬੰਦਾ ਆਪਣੇ ਆਪ ਨੂੰ ਥੋੜ੍ਹਾ ਪਾ ਨਸ਼ਾ ਦੇਣ ਲਈ, ਹਾਈ ਕਰਨ ਲਈ ਨਸ਼ਾ ਕਰੂਗਾ ਹੀ ਕਰੂਗਾ।
ਹੂੰ
ਅਤੇ ਇਹ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਹੁੰਦਾ ਹੀ ਹੈ। ਇਹ ਗਾਣੇ ਬਹੁਤ ਇੰਪੈਕਟ ਪਾਉਂਦੇ ਨੇ, ਜੋ ਚੀਜ਼ ਆਪਾਂ ਸੁਣਦੇ ਹਾਂ।
ਹੂੰ ਤੁਹਾਨੂੰ ਕੀ ਲੱਗਦਾ ਕਿ ਨਸ਼ਾ ਕਦੇ ਖਤਮ ਹੋ ਸਕਦਾ ਪੰਜਾਬ ਦੇ ਵਿੱਚ, ਜਿੱਦਾਂ ਮਾਨ ਸਾਹਿਬ ਨੇ ਮੁਹਿੰਮ ਚਲਾਈ ਹੈ ਕਿ ਖਤਮ ਕਰਨਾ ਹੈ ਮੈਂ, ਤੁਹਾਨੂੰ ਕੀ ਲੱਗਦਾ ਕਿ ਕਦੇ ਹੋ ਸਕਦਾ ਖਤਮ ਜਾਂ ਨਹੀਂ?
ਇਹ ਤਾਂ ਬਹੁਤ ਔਖਾ ਵੀ ਖਤਮ ਹੋਊਗਾ, ਕਿਉਂਕਿ ਤੁਸੀਂ ਆਪ ਸਾਡੇ ਘਰਾਂ 'ਚ ਰਹਿੰਦੇ ਹੋ ਅਤੇ ਵਿਆਹ ਸ਼ਾਦੀ ਮੌਕੇ ਸ਼ਰਾਬ ਚੱਲਦੀ ਆ, ਵਿਕਦੀ ਵੀ ਆ ਖੁੱਲ੍ਹੀ ਹੈ ਨਾ, ਸਿਗਰਟਾਂ ਪੀਂਦੇ ਨੇ ਲੋਕ ਹੈ ਨਾ, ਅਤੇ ਅਫੀਮ ਨੂੰ ਦਵਾਈ ਦੇ ਤੌਰ 'ਤੇ ਲੋਕ ਕਹਿੰਦੇ ਨੇ ਵੀ ਖਾ ਲਓ, ਘਰ ਦੀ ਕਹਿੰਦੇ ਨੇ ਖਾ ਲਓ।
ਹੂੰ ਹੂੰ ਬਿਲਕੁਲ। ਹਾਂ,
ਅਤੇ ਤੁਸੀਂ ਆਪ ਦੇਖੋ, ਜਦੋਂ ਵਾਤਾਵਰਨ ਆਲੇ ਦੁਆਲੇ ਇੱਦਾਂ ਦਾ ਹੈ ਨਾ ਹੈ ਨਾ, ਤਾਂ ਫਿਰ ਕਿੱਦਾਂ ਖਤਮ ਹੋ ਸਕਦਾ ਇਹ ਚੀਜ਼?
ਇਦਾਂ ਦਾ ਹੈ, ਹਾਂ। ਹੂੰ
ਇੱਦਾਂ ਵੀ ਨਸ਼ਾ ਨਹੀਂ ਖਤਮ ਹੋ ਸਕਦਾ ਮੈਨੂੰ ਲੱਗਦਾ, ਕਿਉਂਕਿ ਨਸ਼ਾ ਤਾਂ ਹਰ ਚੀਜ਼ ਦਾ ਹੀ ਮਾੜਾ ਹੈ।
ਹੂੰ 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 ਬਾਬਾ ਜੀ, ਜਿੱਦਾਂ ਕਿਹਾ ਜਾ ਰਿਹਾ ਕਿ ਸੀਐਮ ਸੀਐਮ ਸਰਕਾਰ ਨੇ ਕਿਹਾ ਹੈ ਕਿ ਮੈਂ ਨਸ਼ੇ ਜਿਹੜੇ ਆ ਜੜ੍ਹ ਤੋਂ ਖਤਮ ਕਰ ਦਿੱਤੇ ਆ, ਪਰ ਪਰ ਕੱਲ ਖਬਰ ਆਈ ਹੈ ਕਿ ਬਾਈ ਲੋਕ ਜਿਹੜੇ ਆ ਨਕਲੀ ਸ਼ਰਾਬ ਪੀਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ ਤੇ ਹਜੇ ਇਹ ਗਿਣਤੀ ਵੱਧਦੀ ਜਾ ਰਹੀ ਹੈ, ਮਤਲਬ ਹੋਰ ਲੋਕ ਹਜੇ ਮਰਦੇ ਨੇ ਤੇ ਹਜੇ ਹੋਰ ਮਰਨੇ ਵੀ ਨੇ, ਕਿਉਂਕਿ ਬਹੁਤ ਲੋਕਾਂ ਨੇ ਨਕਲੀ ਸ਼ਰਾਬ ਪੀਤੀ ਹੈ। ਪਰ ਸਰਕਾਰ ਨੇ ਕਿਹਾ ਕਿ ਮੈਂ ਜਿਹੜੇ ਨਸ਼ੇ ਆ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤੇ ਆ। ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਐਦਾਂ ਜੀ ਆਪਣਾ ਸਰਕਾਰਾਂ ਹੁਣ ਜਿੱਦਾਂ ਆਪਾਂ ਕਹਿੰਦੇ ਨਸ਼ੇ ਅਸੀਂ ਖਤਮ ਕਰਨੇ, ਹੁਣ ਜਗ੍ਹਾ ਜਗ੍ਹਾ ਬੋਰਡ ਵੀ ਲੱਗਦੇ ਪਏ ਆ ਕਿ ਆਪਾਂ ਜੀ ਜਿਹੜੇ ਨਸ਼ੇ ਮੁਕਤ ਕਰੋ ਪੰਜਾਬ, ਹਨਾ। ਨਸ਼ੇ ਤਾਂ ਮੁਕਤ ਤਾਂ ਹੋਣਗੇ ਨਾ ਜੀ ਜੇ ਆਪ ਸਰਕਾਰ ਚਾਹੁੰਦੀ ਹੋਊਗੀ। ਉਹ ਤੇ ਸਗੋਂ ਕਿ ਨਾ ਪੰਜਾਬ ਨੂੰ ਇੰਨਾ ਕੁ ਜ਼ਿਆਦਾ ਆਪਣਾ ਸ਼ੋਅ ਕਰਦੀ ਪਈ ਆ ਕਿ ਸਿਰਫ ਪੰਜਾਬ ਹੀ ਆ ਸ਼ਾਇਦ ਜਿਹੜਾ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਕਰਦਾ। ਕਿ ਨੌਜਵਾਨਾਂ ਦਾ ਜਿਹੜਾ ਨੌਜਵਾਨ ਹੁਣ ਇੱਥੇ ਰਹਿਣਾ ਚਾਹੁੰਦਾ, ਇੱਥੇ ਕੰਮ ਕਰਨਾ ਚਾਹੁੰਦਾ ਰਹਿ ਕੇ, ਠੀਕ ਆ, ਹੁਣ ਜਿਹੜਾ ਕੰਮ ਕਰਨਾ ਚਾਹੁੰਦਾ ਸਰਕਾਰ ਉਹਨੂੰ ਕੰਮ ਨਹੀਂ ਕਰਨ ਦਿੰਦੀ, ਸਗੋਂ ਕਿ ਭਈਆਂ ਦੇ ਅੱਡੇ ਜਿਹੜੀ ਆ ਸਰਕਾਰ ਉਹ ਨਾਲ ਲੱਗ ਕੇ ਜਿਹੜੀ ਲਵਾਉਂਦੀ ਆ। ਜੇ ਕਿਤੇ ਪੰਜਾਬੀ ਕੋਈ ਕੰਮ ਕਰਦਾ ਉਹਦੀ ਥਾਂ ਤੇ ਭਈਆ ਆ ਕੇ ਕੰਮ ਕਰਨ ਲੱਗ ਜਾਂਦਾ, ਸਰਕਾਰ ਜਾਂ ਪੁਲਿਸ ਜਿਹੜੀ ਆ ਉਹਦੀ ਸਪੋਰਟ ਕਰਦੀ ਆ। ਤੇ ਫਿਰ ਹੁਣ ਜਦ ਜਿਹੜੇ ਨੌਜਵਾਨ ਆ ਜਿਹੜੇ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਕੋਲ ਹੁਣ ਉਹ ਡਿਪਰੈਸ਼ਨ 'ਚ ਜਾਣਗੇ, ਨਸ਼ਾ ਕਰਨਗੇ, ਇਹ ਸਰਕਾਰਾਂ ਨੂੰ ਵੀ ਪਤਾ। ਤੇ ਸਰਕਾਰਾਂ ਇਹ ਸਪੈਸ਼ਲ ਤੌਰ ਤੇ ਕਰਦੀਆਂ, ਉੱਤੋਂ ਦੀ ਐਡਵਰਟਾਈਜ਼ਮੈਂਟ ਦੇ ਰਹੀਆਂ ਕਿ ਨਸ਼ਾ ਮੁਕਤ ਪੰਜਾਬ ਕਰੋ, ਕਿ ਜਿਹੜੇ ਲੋਕ ਮਾਂ ਪਿਓ ਨੂੰ ਪਤਾ ਵੀ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਨਸ਼ਾ ਵਾ, ਉਹਨਾਂ ਦਾ ਵੀ ਧਿਆਨ ਇੱਧਰ ਜਾਵੇ ਤੇ ਇਹ ਜਿਹੜੇ ਮਾਂ ਪਿਓ ਆ ਇਹ ਆਪਣੇ ਬੱਚਿਆਂ ਨੂੰ ਜਿਹੜਾ ਪੰਜਾਬ 'ਚੋਂ ਬਾਹਰ ਕੱਢਣ ਤੇ ਬਾਹਰਲੇ ਮੁਲਕਾਂ 'ਚ ਭੇਜਣ।
ਕਿ ਮਤਲਬ ਇਹ ਨਸ਼ੇ ਵਾਲੀ ਜਿਹੜੀ ਗੱਲ ਆਪਾਂ ਕਹੀਏ ਕਿ ਛੋਟੇ-ਮੋਟੇ ਲੈਵਲ ਤੇ ਨਹੀਂ ਹੈਗੀ, ਇਹ ਇੱਕ ਮਾਫੀਆ ਵਾ। ਇਹ ਜਿੱਦਾਂ ਆਪਾਂ ਡਰੱਗ ਮਾਫੀਆ ਕਹਿੰਦੇ ਆ, ਆਪਾਂ ਵੈਪਨ ਮਾਫੀਆ ਕਹਿੰਦੇ ਆ ਜਾਂ ਹੋਰ, ਇਹ ਇਹ ਛੋਟੀ ਮੋਟੀ ਗੱਲ ਨਹੀਂ ਹੈਗੀ, ਇਹ ਬੜੇ ਵੱਡੇ ਲੈਵਲ ਤੋਂ ਹੋ ਰਹੀ ਆ। ਇਹ ਇਹਦੇ ਚ ਅਮਰੀਕਾ ਵੀ ਚਾਹੁੰਦਾ ਵਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਨਸ਼ਿਆਂ ਨਾਲ ਲੱਗੇ। ਤਾਂ ਹੀ ਤਾਂ ਹੁਣ ਇਦਾਂ ਵਾ ਕਿ ਇੱਕ ਇੱਥੋਂ ਦੀ ਜਿਹੜੇ ਨੌਜਵਾਨਾਂ ਨੂੰ ਡੋਂਕੀ ਦੇ ਥਰੂ ਵੀ ਉੱਥੇ ਲੈ ਕੇ ਜਾਇਆ ਜਾਂਦਾ, ਫਿਰ ਉੱਥੇ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਇੱਥੇ ਤੁਸੀਂ ਆਓ ਕਿ ਤੁਹਾਨੂੰ ਇਹ ਆਪਣੇ ਮੋਬਾਈਲ ਫੋਨ ਤੁਹਾਨੂੰ ਲੋਨ ਤੇ ਨਾਲੋਂ ਨਾਲ ਦਿੱਤੇ ਜਾਣਗੇ। ਠੀਕ ਹੈ ਜੀ। ਸਾਰੇ ਪਾਸੇ ਹੁਣ ਐਡਵਰਟਾਈਜ਼ਮੈਂਟਾਂ ਆਉਂਦੀਆਂ ਵਾ ਕਿ ਤੁਸੀਂ ਆਹ ਗੈਟਅਪ ਆਪਣੀ ਬਣਾਓ, ਹਨਾ, ਤੇ ਮਤਲਬ ਕਿ ਦਿਖਾਵੇ ਵੱਲ ਲੈ ਕੇ ਜਾਇਆ ਜਾ ਰਿਹਾ ਇੱਕ ਪਾਸੋਂ ਨੌਜਵਾਨੀ ਨੂੰ, ਦੂਜੇ ਵਾਲੇ ਪਾਸੋਂ ਉਹਨਾਂ ਨੂੰ ਕੰਮ ਨਹੀਂ ਇੱਥੇ ਕਰਨ ਦਿੱਤਾ ਜਾ ਰਿਹਾ, ਫਿਰ ਤੀਜੇ ਵਾਲੇ ਪਾਸੇ ਉਹਨਾਂ ਨੂੰ ਇੰਨਾ ਕੁ ਨਸ਼ਾ ਜਿਹੜਾ ਵਾ ਆਮ ਵਿਕਦਾ ਪਿਆ ਵਾ ਸੜਕਾਂ ਤੇ ਕਿ ਜਿਹੜਾ ਉਹ ਆਟੋਮੈਟਿਕਲੀ ਉਹਨਾਂ ਦਾ ਧਿਆਨ ਜਾਵੇ। ਤੇ ਅਸੀਂ ਤਾਂ ਨੌਜਵਾਨਾਂ ਨੂੰ ਵੀ ਇਹੀ ਜਿਹੜੀ ਬੇਨਤੀ ਕਰਾਂਗੇ ਤੇ ਆਪਣੇ ਉਹਨਾਂ ਦੇ ਮਾਂ ਪਿਓ ਨੂੰ ਵੀ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਵਾ, ਆਪਾਂ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਆਪਾਂ ਨਸ਼ਾ ਵੀ ਛਡਾਉਂਦੇ ਆ, ਆਪਣੇ ਕੋਲ ਵੀ ਆਉਂਦੇ ਆ, ਚਿੱਟੇ ਵਾਲੇ ਬੰਦੇ ਵੀ ਆਉਂਦੇ ਆ, ਕੋਈ ਜੀਭ ਦੀਆਂ ਗੋਲੀਆਂ ਲੱਗੀਆਂ ਉਹ ਵੀ ਆਪਣੇ ਕੋਲ ਆਉਂਦੇ ਨਸ਼ਾ ਛੱਡਣ ਵਾਸਤੇ। ਤੇ ਆਪਾਂ ਤਾਂ ਇਹੀ ਕਰਾਂਗੇ, ਜੇ ਕਿਸੇ ਨੇ ਦਿਲੋਂ ਕਿਸੇ ਨੂੰ ਹਨਾ ਨਸ਼ੇ ਛੱਡਣ ਦੀ ਤਾਂਘ ਹੈਗੀ ਹੈ ਕਿਸੇ ਦੇ ਮਾਂ ਪਿਓ ਨੂੰ, ਸਾਡੇ ਕੋਲ ਆਓ, ਆਪਾਂ ਕੋਈ ਕਿਸੇ ਤੋਂ ਮਾਇਆ ਨਹੀਂ ਲੈਂਦੇ, ਕੋਈ ਕੁਛ ਨਹੀਂ ਹੈ ਕਿ ਸੇਵਾ ਲਈ ਧੱਕਦੇ ਆ, ਬਾਣੀ ਵੱਲ ਧੱਕਦੇ ਆ ਉਹਨੂੰ। ਠੀਕ ਆ ਜੀ। ਬਾਕੀ ਜੇ ਤੁਸੀਂ ਚਾਹੁੰਦੇ ਸਰਕਾਰਾਂ ਤੇ ਉਮੀਦਾਂ, ਇਹ ਤੇ ਆਪ ਵੇਚਦੀਆਂ ਵਾ। ਜੇ ਹੁਣ ਇੰਨਾ ਕੀ ਸਰਕਾਰ ਵਾ ਸਾਨੂੰ ਕਵੇ ਸਾਡੇ ਨਾਲ, ਅਸੀਂ ਉਹਨਾਂ ਦਾ ਸਾਥ ਦਿੰਨੇ ਆ, ਜਿੱਥੇ ਉਹਨਾਂ ਦੀ ਨਹੀਂ ਚੱਲਦੀ ਉੱਥੇ ਅਸੀਂ ਆਪ ਕੋਸ਼ਿਸ਼ ਕਰਾਂਗੇ ਕਿ ਕਿਸੇ ਤਰੀਕੇ ਨਾਲ ਕਿਸੇ ਜਿਹਨੂੰ ਫੜਨਾ ਜਾਂ ਕੀ ਨਸ਼ਾ ਹਨਾ ਖਤਮ ਕਰਨਾ, ਅਸੀਂ ਉਹ ਵਾਲੇ ਪਾਸੇ ਅਸੀਂ ਆਪ ਸਰਕਾਰ ਦੇ ਨਾਲ ਖੜਾਂਗੇ। ਪਰ ਸਰਕਾਰ ਕਰੇ ਤਾਂ ਸਹੀ। ਉਹ ਤੇ ਸਗੋਂ ਕਿ ਹੋਰ ਜ਼ਿਆਦਾ ਇਹ ਆ ਕਿ ਉਹਨੇ ਈਜ਼ੀ ਕਰਤਾ ਸਾਰਾ ਕੁਝ। ਜਿੱਥੇ ਉਹਨੇ ਵੱਡੇ ਵੱਡੇ ਮਗਰਮੱਛਾਂ ਨੂੰ ਫੜਨਾ ਸੀਗਾ, ਉੱਥੇ ਉਹ ਛੋਟਿਆਂ ਨੂੰ ਫੜਦੀਆਂ ਵਾ, ਉਹਨਾਂ ਨੂੰ ਤੰਗ ਕਰਦੀਆਂ ਵਾ। ਠੀਕ ਆ ਜੀ। ਸਾਰਾ ਕੁਝ ਜਿਹੜਾ ਸਰਕਾਰ ਆਪ ਸੈੱਟ ਕਰਕੇ ਦਿੰਦੀ ਆ, ਇਹਨਾਂ ਨੇ ਨਸ਼ਾ ਨਹੀਂ ਅੱਜ ਬੰਦ ਕਰਨਾ। ਇਹ ਤੇ ਆਮ ਲੋਕ ਜਿਹੜੀ ਪਬਲਿਕ ਆ ਉਹੀ ਆ ਜਿਹੜੀ ਆਪ ਅੱਗੇ ਹੋ ਕੇ ਹੱਲਾ ਮਾਰ ਲਊਗੀ।
ਹੂੰ
ਠੀਕ ਆ ਜੀ। ਇਹ ਹੱਲਾ ਮਾਰਨਾ ਜ਼ਰੂਰੀ ਆ ਕਿਉਂਕਿ ਜਿਹੜਾ ਪੰਜਾਬ ਵਾ ਇਹ ਗੁਰੂਆਂ ਦੀ ਧਰਤੀ ਆ ਤੇ ਜਿਹੜਾ ਪੰਜਾਬੀ ਆ ਉਹ ਆਪਸ ਦੇ ਵਿੱਚ ਜਿਹੜਾ ਭਾਈ ਭੈਣ ਹੀ ਆ ਸਾਰੇ। ਠੀਕ ਆ ਜੀ। ਇਹ ਗੁਰੂਆਂ ਦੀ ਧਰਤੀ, ਆਪਾਂ ਤਾਂ ਇਹੀ ਕਵਾਂਗੇ ਜੇ ਸਾਫ਼ ਸੁਥਰੀ ਰੱਖਣੀ ਆ ਤੇ ਆਪ ਨੂੰ ਹੱਲਾ ਮਾਰਨਾ ਪੈਣਾ। ਸਰਕਾਰਾਂ ਦੀਆਂ ਐਡਵਰਟਾਈਜ਼ਮੈਂਟਾਂ ਇਹ ਤੇ ਬਸ ਇਹਨਾਂ ਨੇ ਇੱਕ ਬਣਾਤਾ ਜੀ ਕਿ ਚਲੋ ਐਡਵਰਟਾਈਜ਼ਮੈਂਟਾਂ ਪਾ ਦਿਓ ਹਨਾ, ਇੱਧਰੋਂ ਮਾਇਆ ਆ ਗਈ, ਉੱਧਰੋਂ ਆ ਗਈ। ਠੀਕ ਆ ਜੀ। ਆ ਬੈਨਰ ਬੋਰਡ ਜਿਹੜੇ ਬਣਾਉਂਦੇ ਜਾਂ ਕੋਈ ਹੋਰ ਵਾ, ਇਹ ਸਾਰੀ ਮਾਇਆ ਪਬਲਿਕ ਦੀ ਹੋਈ ਆ। ਜੇ ਇਹੀ ਜਿਹੜੀ ਇਹ ਐਡਵਰਟਾਈਜ਼ਮੈਂਟਾਂ ਕਰਦੇ ਆ ਡਾਇਰੈਕਟ, ਫਿਰ ਕਰਨ ਵੀ ਤਾਂ ਸਹੀ ਨਾ। ਇਸ ਲਈ ਆਪਣਾ ਇਹ ਸਰਕਾਰਾਂ ਆਪ ਹੀ ਕਰਾਉਂਦੀਆਂ ਵਾ ਕਿ ਕੋਸ਼ਿਸ਼ ਕਰੋ ਆਪ ਬਚੋ ਹਨਾ, ਆਪ ਏਕਾ ਕਰੋ।
ਹੂੰ ਹੂੰ ਬਾਬਾ ਜੀ, ਜਿੱਦਾਂ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਕਰਾ ਰਹੀਆਂ ਆਪ, ਕੀ ਲੱਗਦਾ ਕਿ ਕਦੇ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਨਸ਼ਾ ਖਤਮ ਕਰ ਸਕਦੇ ਹਾਂ ਅਸੀਂ ਕਿ ਨਹੀਂ ਹੋਣਾ ਇਹ, ਜੇ ਸਰਕਾਰਾਂ ਆਪ ਹੀ ਇਹ ਕਰਾਉਂਦੀਆਂ ਪਈਆਂ ਨੇ ਤਾਂ?
ਠੀਕ ਹੈ।
ਨਸ਼ਾ ਇਦਾਂ ਜੀ, ਨਸ਼ਾ ਕੋਈ ਇੰਨਾ ਹੈ ਹੀ ਨਹੀਂਗਾ ਜੀ। ਹੁਣ ਸਾਡੇ ਕੋਲ ਨਸ਼ੇ ਵਾਲੇ ਬਥੇਰੇ ਨੌਜਵਾਨ ਆਉਂਦੇ ਆ, ਕੋਈ ਇੰਨਾ ਤਕੜਾ ਨਹੀਂ ਹੈਗਾ।
ਹੂੰ
ਹੱਲੇ ਤਾਂ ਨੌਜਵਾਨੀ ਇਹ ਪਾਸੇ ਨੂੰ ਲੱਗਣ ਲੱਗੀ ਆ ਇਹ ਨਸ਼ਿਆਂ ਵੱਲ, ਜਿਹੜਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਪਿੱਛੇ ਜੇ ਫਿਲਮਾਂ ਬਣਾਈਆਂ, ਉੜਤਾ ਪੰਜਾਬ ਜਾਂ ਇਹ ਪੰਜਾਬ ਹਨਾ, ਬੜਾ ਡਾਊਨ ਜਿਹੜਾ ਇਹਨਾਂ ਨੇ ਸ਼ੁਰੂ ਦਿਖਾਇਆ ਫਿਲਮਾਂ ਦੇ ਵਿੱਚ, ਉਹਨਾਂ ਹੈ ਨਹੀਂਗਾ।
ਹੂੰ
ਜੇ ਹੁਣ ਆਪਾਂ ਬਾਹਰਲੇ ਪੰਜਾਬ ਦੀ ਬਾਹਰਲੀ ਸਟੇਟ ਤੋਂ ਚੱਲ ਜਾਈਏ, ਹੁਣ ਮਹਾਰਾਜ ਨੇ ਵੀ ਕਿਹਾ ਤੰਬਾਕੂ ਜਿਹੜਾ ਸਭ ਤੋਂ ਮਾੜਾ, ਕਿ ਇਹ ਜਿਹੜਾ ਤੰਬਾਕੂ ਦਾ ਸੇਵਨ ਕਰਨ ਵਾਲਾ ਬੰਦਾ ਉਹ ਸਾਲ ਉਹਦੇ ਅੰਦਰੋਂ ਉਹਦਾ ਜਿਹੜਾ ਵਾ ਅਸਰ ਨਹੀਂ ਜਾਂਦਾ ਤੰਬਾਕੂ ਦਾ, ਠੀਕ ਆ ਜੀ। ਤੇ ਹੁਣ ਆਪਣੇ ਪੰਜਾਬ 'ਚ ਤਾਂ ਕੋਈ ਜਣਾ ਖਣਾ ਸਿਗਰਟ ਬੀੜੀ ਪੀਂਦਾ ਹੀ ਨਹੀਂ, ਜਰਦਾ ਨਹੀਂ ਲਾਉਂਦਾ। ਹੁਣ ਬਾਹਰਲੀਆਂ ਸਟੇਟਾਂ ਚੱਲ ਜਾਓ ਤੁਸੀਂ, ਆ ਪੰਜਾਬ ਦੀ ਹੱਦ ਪਾਰ ਕਰ ਲਓ, ਹੁੱਕਾ ਆਮ ਵਾ, ਠੀਕ ਆ ਜੀ, ਉੱਥੇ ਬੀੜੀਆਂ ਸਿਗਰਟਾਂ ਆਮ ਆ, ਜਰਦੇ ਆਮ ਆ, ਠੀਕ ਆ। ਹੁਣ ਉਹ ਜ਼ਿਆਦਾ ਨਸ਼ਾ ਵਾ। ਹੁਣ ਬਾਹਰਲੇ ਗੋਰਿਆਂ ਦੀ ਗੱਲ ਕਰ ਲਈਏ, ਕੋਈ ਇੱਦਾਂ ਦਾ ਗੋਰਾ, ਮੈਂ ਹੁਣ ਬਾਹਰ ਫੋਰਨ ਵੀ ਲਾ ਕੇ ਆਇਆ ਤੇਰਾਂ ਕੁ ਚੌਦਾਂ ਸਾਲ, ਮੈਨੂੰ ਕੋਈ ਫੋਰਨ ਦੇ ਵਿੱਚ ਇੱਦਾਂ ਦਾ ਕੋਈ ਬੰਦਾ ਨਹੀਂ ਮਿਲਿਆ ਗੋਰਾ ਜਿਹੜਾ ਬੀੜੀ ਸਿਗਰਟ ਨਾ ਪੀਂਦਾ ਹੋਵੇ, ਠੀਕ ਆ ਜੀ। ਹੁਣ ਪੰਜਾਬ ਦੇ ਵਿੱਚ ਤਾਂ ਫੇਰ ਆਪਣੇ ਇੱਥੇ ਦੇਸੀ ਘਿਓ ਆ, ਆਪਣੇ ਕਿੰਨੀਆਂ ਖੁਰਾਕਾਂ ਨੌਜਵਾਨਾਂ ਸਾਡੇ ਕੋਲ ਸ਼ਰਧਾਈਆਂ ਛਕਣ ਆਉਂਦੇ ਆ, ਠੀਕ ਆ।
ਹੂੰ
ਹੁਣ ਇਹ ਤਾਂ ਐਵੇਂ ਨਾ ਮਤਲਬ ਹੈ ਨਹੀਂਗਾ ਨਸ਼ਾ ਪੰਜਾਬ 'ਚ ਇੰਨਾ ਇੰਨਾ ਆਪਣਾ, ਇਹ ਤਾਂ ਜਿੰਨਾ ਦਿਖਾਇਆ ਜਾ ਰਿਹਾ ਵਾ, ਠੀਕ ਆ ਨਾ।
ਜਿੰਨਾ ਦਿਖ ਦਿਖਾਈ ਜਾਂਦੇ ਹਾਂ, ਬਿਲਕੁਲ।
ਹੁਣ ਆਪਾਂ ਬਾਹਰਲੇ ਲੋਕਾਂ ਦੀਆਂ ਸ਼ਕਲਾਂ ਦੇਖ ਲਈਏ, ਉਹਨਾਂ ਦੀਆਂ ਸ਼ਕਲਾਂ ਹੀ ਇੱਦਾਂ ਲੱਗਦੀਆਂ ਜਿੱਦਾਂ ਪਤਾ ਨਹੀਂ ਕੋਈ ਪੁਤਲਾ ਜਿਹਾ। ਹੁਣ ਪੰਜਾਬੀ ਦੇਖੋ, ਉਹਦੇ ਮੂੰਹ 'ਤੇ ਰੌਣਕ ਹੁੰਦੀ ਆ, ਠੀਕ ਆ। ਜੇ ਨਸ਼ਾ ਹੁੰਦਾ ਚੰਗੀਆਂ ਚੀਜ਼ਾਂ ਨਾ ਹੁੰਦੀਆਂ ਤੇ ਹੁਣ ਤੁਹਾਨੂੰ ਵੀ ਪਤਾ ਨਾ ਕਿ ਇੱਥੇ ਨਸ਼ਾ ਘੱਟ ਵਾ, ਇਹ ਸਰਕਾਰਾਂ ਆਪ ਦਿਖਾਉਂਦੀਆਂ।
ਜਿ
ਹੁਣ ਇੱਦਾਂ ਹੈ ਜੀ, ਜਿਹੜੀ ਸਰਕਾਰ ਹੈ, ਸਰਕਾਰ ਨੂੰ ਸੋਚਣਾ ਚਾਹੀਦਾ ਵੀ ਨਸ਼ਾ ਕਿੱਦਾਂ ਬੰਦ ਹੋਊਗਾ।
ਹੂੰ
ਜੇ ਸਰਕਾਰ ਆਪ ਨਸ਼ਾ ਬੰਦ ਕਰਾਊਗੀ ਤਾਂ ਹੀ ਬੰਦ ਹੋਣਾ, ਜੇ ਉਹ ਆਪ ਹੀ ਵੇਚੂਗੀ ਅਤੇ ਆਪਣੇ ਬੰਦੇ ਰੱਖੂਗੀ।
ਹੂੰ
ਇਹਦਾ ਬਾਬਾ ਜੀ ਨੇ ਗੱਲ ਕਹੀ ਹੈ, ਜਿਹੜੇ ਵ ਵੱਡੇ ਮਗਰਮੱਛ ਨੇ, ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਫੜੋ ਪਹਿਲਾਂ। ਜਿਹੜੇ ਛੋਟੀਆਂ ਮੱਛੀਆਂ ਨੇ ਉਹਨਾਂ ਨੂੰ ਫੜਦੇ ਆ, ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਤਾਂ ਫੜਦੇ ਨਹੀਂ। ਜੋ ਵੱਡੀ ਨੌਲੇਜਦਾਰ ਗੱਲ ਕਰੂੰਗੇ, ਵਧੀਆ ਗੱਲ ਕਰੂੰਗੇ, ਉਹਨਾਂ ਨੂੰ ਰੋਕੂਗੇ ਤਾਂ ਨਸ਼ਾ ਤਾਂ ਹੀ ਬੰਦ ਹੋਊਗਾ ਜੀ, ਇੱਦਾਂ ਤਾਂ ਨਸ਼ਾ ਬੰਦ ਨਹੀਂ ਹੋਊਗਾ।
ਹੂੰ ਹੂੰ ਨੌਜਵਾਨ ਹੋ ਜਿੱਦਾਂ ਤੁਸੀਂ, ਤੁਹਾਡੇ ਯਾਰ ਦੋਸਤ ਵੀ ਹੋਣੇ ਆ ਬੜੇ ਹਨਾ, ਨਾਲ ਦੇ ਮੁੰਡੇ ਹੋਰ ਹੁੰਦੇ ਨੇ ਜਿਹੜੇ ਨਸ਼ਾ ਕਰਦੇ ਨੇ।
ਹਾਂਜੀ,
ਤੁਹਾਨੂੰ ਕੀ ਲੱਗਦਾ ਕਿ ਇਹ ਕਿਉਂ ਕਰਦੇ ਨੇ ਨਸ਼ਾ? ਮਾਨਸਿਕਤਾ ਕੀ ਹੈ? ਕਈਆਂ ਨੂੰ ਲੱਗਦਾ ਕਿ ਮੈਂ ਅਗਰ ਨਸ਼ਾ ਕਰ ਰਿਹਾ ਤੇ ਮੈਂ ਬੜਾ ਹੀ ਕੂਲ ਲੱਗਦਾ ਪਿਆ ਆ।
ਸਹੀ ਗੱਲ ਹੈ ਜੀ ਤੁਹਾਡੀ। ਬਸ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਆਪਣੀ, ਉਹ ਗਲਤ ਲਾਈਨ 'ਚ ਪੈ ਰਹੀ ਹੈ, ਨਸ਼ਿਆਂ 'ਚ ਪੈ ਰਹੀ ਹੈ।
ਹੂੰ
ਉਹ ਬਸ ਰੀਸ ਨੇ ਮਾਰੀ ਹੋਈ ਹੈ ਜੀ। ਉਹ ਇੱਕ ਦੂਜੇ ਦੀ ਰੀਸ ਕਰਦੇ ਨੇ ਵੀ ਉਹ ਨਸ਼ਾ ਕਰ ਰਿਹਾ, ਮੈਂ ਵੀ ਕਰਾਂ, ਵੀ ਉਹ ਇੱਦਾਂ ਕਰ ਰਿਹਾ, ਉਹਨੂੰ ਵੀ ਉਹਨੂੰ ਵਧੀਆ ਲੱਗ ਰਿਹਾ ਨਸ਼ਾ ਕਰਕੇ, ਐਨਰਜੀ ਆ ਰਹੀ ਆ, ਮੈਂ ਵੀ ਨਸ਼ਾ ਕਰਾਂ, ਮੈਨੂੰ ਵੀ ਐਨਰਜੀ ਆਊਗੀ, ਮੈਨੂੰ ਵੀ ਵਧੀਆ ਲੱਗੂਗਾ। ਇੱਦਾਂ ਇੱਦਾਂ ਕਰਕੇ ਰੀਸ ਨੇ ਪੱਟੇ ਹੋਏ ਨੇ ਜੀ, ਰੀਸ ਨੇ ਪੱਟਤੇ ਜਿਹੜੇ ਨੌਜਵਾਨ ਹੈ, ਇੱਕ ਦੂਜੇ ਦੀ ਰੀਸ ਕਰਦੇ ਨੇ।
ਹੂੰ ਬਿਲਕੁਲ।
ਹਾਂਜੀ।
ਨੌਜਵਾਨੀ ਨਾ ਨਸ਼ਾ, ਨੌਜਵਾਨੀ ਜਿਹੜੀ ਆ ਨਾ, ਜਿਹੜੀ ਨਸ਼ੇ ਤੇ ਲੱਗੀ ਆ, ਉਹ ਛੱਡਣਾ ਵੀ ਚਾਹੁੰਦੀ ਆ।
ਹੂੰ
ਆਪਣੇ ਕੋਲ ਇੰਨੇ ਕੁ ਜਾਣੇ ਆਉਂਦੇ ਆ ਕਿ ਜਿਹੜੇ ਕਹਿੰਦੇ ਆ ਕਿ ਆਪਾਂ ਬਾਬਾ ਜੀ ਨਸ਼ਾ ਛੱਡਣਾ, ਸਾਡੇ ਕੋਲ ਛੁੱਟਦਾ ਨਹੀਂ ਪਿਆ।
ਤੇ ਹੁਣ ਇੱਕ ਮੇਰੇ ਕੋਲ ਇਦਾਂ ਪਿੱਛੇ ਜੇ ਨਸ਼ਾ ਛੱਡ ਕੇ ਆਇਆ, ਉਹਨੇ ਚਿੱਟਾ ਕੀ ਚਿੱਟਾ ਲਾਉਂਦਾ ਸੀ, ਬਹੁਤ ਤਕੜੇ ਲੈਵਲ ਤੇ ਚਿੱਟਾ ਲਾਉਂਦਾ ਸੀਗਾ। ਤੇ ਉਹਦੇ ਕੋਲੋਂ ਮੈਂ ਪੁੱਛਿਆ ਕਿ ਹੁਣ ਤੂੰ, ਉਹ ਕਹਿੰਦਾ ਮੈਂ ਨਸ਼ਾ ਛੱਡਣਾ ਚਾਹੁੰਦਾ, ਬਸ ਮੇਰੀ ਹੈਲਪ ਕਰੋ। ਮੈਂ ਕਿਹਾ ਮਤਲਬ ਕੀ ਚਾਹੀਦਾ? ਤੇ ਉਹ ਨਾ ਕਹਿੰਦਾ ਜੀਭ ਵਾਲੀਆਂ ਗੋਲੀਆਂ ਵੀ ਆ ਇਹਨੂੰ ਛਡਾਉਂਦੀਆਂ, ਸਾਰਾ ਕੁਝ ਛਡਾਉਂਦੀਆਂ। ਫਿਰ ਮੈਂ ਉਹਨੂੰ ਕੱਲੀ ਕੱਲੀ ਗੋਲੀ ਦਾ ਪੁੱਛਿਆ, ਜੀਭ ਵਾਲੀ ਗੋਲੀ ਕੀ ਕਰਦੀ? ਕਹਿੰਦਾ ਬਹੁਤ ਗੰਦੀ ਚੀਜ਼ ਵਾ ਇਹ। ਮਤਲਬ ਕਿ ਜਿਹੜੇ ਹੁਣ ਗੌਰਮੈਂਟ ਨੇ ਨਸ਼ੇ ਬਣਾਏ ਨਾ, ਉਹਨਾਂ 'ਚ ਇਦਾਂ ਦਾ ਕੈਮੀਕਲ ਵੀ ਉਹ ਪਾਉਂਦੇ ਆ ਕਿ ਜਿਹੜਾ ਜੇ ਇੱਕ ਵਾਰੀ ਹੁਣ ਚਿੱਟੇ ਵਾਲਾ ਬੰਦਾ ਉਹ ਚਿੱਟਾ ਜੇ ਇੱਕ ਦਿਨ ਵੀ ਲਾ ਲਵੇ ਨਾ, ਉਹ ਦੂਜੇ ਦਿਨ ਰਹਿ ਹੀ ਨਹੀਂ ਸਕਦਾ ਚਿੱਟਾ ਲਾਉਣ ਤੋਂ ਬਗੈਰ।
ਹੂੰ
ਮਤਲਬ ਕਿ ਇਹ ਤਾਂ ਸਰਕਾਰਾਂ ਆਪ ਹੀ ਜਿਹੜਾ ਕੁਝ ਕਰਦੀਆਂ ਪਈਆਂ ਨਾ। ਬਾਕੀ ਇਹੀ ਆ ਕਿ ਨੌਜਵਾਨੀ ਦਾ ਆਪਾਂ ਨੂੰ ਸਾਥ ਦੇਣ ਦੀ ਲੋੜ ਆ, ਪਬਲਿਕ ਨੂੰ ਕਹਿੰਦੇ ਆਪਾਂ ਤੇ ਕਿ ਕਿਉਂਕਿ ਸਾਰੇ ਮਾਵਾਂ ਧੀਆਂ ਜਿਹੜੀਆਂ ਵਾ ਹਨਾ ਕਿਸੇ ਦੀਆਂ ਜਾਂ ਕਿਸੇ ਦਾ ਪਿਓ ਆ, ਸਾਰੇ ਹੀ ਚਾਹੁੰਦੇ ਆ ਕਿ ਸਾਡਾ ਮੁੰਡਾ ਜਿਹੜਾ ਵਾ ਜਾਂ ਸਾਡਾ ਕੋਈ ਭਚੰਗੀ ਸਿੰਘ ਵਾ, ਸਾਰੇ ਚੰਗੇ ਪਾਸੇ ਜਾਣ।
ਹੂੰ ਹੂੰ
ਠੀਕ ਆ, ਇਹਦੇ 'ਚ ਤਾਂ ਆਪਾਂ ਇਕੱਠੇ ਹੋ ਕੇ ਕੋਸ਼ਿਸ਼ ਕਰੀਏ, ਹੰਬਲਾ ਮਾਰੀਏ ਕਿ ਆਪਾਂ ਇੰਨਾ ਕਹਿ ਸਕਦੇ ਕਿ ਕੋਈ ਹੁੰਦਾ ਤੁਹਾਡੀ ਵੀ ਨਿਗਾਹ 'ਚ ਹੁੰਦਾ, ਆਪਣੇ ਵੱਲ ਭੇਜੋ। ਠੀਕ ਆ, ਦਲ ਪੰਥ 'ਚ ਆਪਾਂ ਕੋਈ ਕਿਸੇ ਨਾਲ ਧੱਕਾ ਨਹੀਂ ਕਰਦੇ ਹਨਾ, ਸਾਰਾ ਕੁਛ ਜਿੱਦਾਂ ਵੀ ਉਹਨੂੰ ਚੰਗਾ ਲੱਗਦਾ ਵਾ ਆਪਾਂ ਉੱਦਾਂ ਹੀ ਰੱਖਦੇ ਹਾਂ ਉਹਨੂੰ, ਕੋਈ ਮਾਰਦੇ ਨਹੀਂ ਤੋੜਦੇ ਨਹੀਂ ਆ, ਬਾਣੀ ਨਾਲ ਹੀ ਜੋੜੀਦਾ ਵਾ।
ਹੂੰ ਹੂੰ ਆ ਜਿੱਦਾਂ ਨਸ਼ਾ ਵਗੈਰਾ ਬਹੁਤ ਸਾਰਾ ਚੱਲ ਰਿਹਾ ਹੈ ਅੱਜ ਕੱਲ੍ਹ ਹਨਾ, ਜਿੱਦਾਂ ਬਾਬਾ ਜੀ ਨੇ ਗੱਲ ਕਹੀ ਹੈ ਕਿ ਪੰਜਾਬ 'ਚ ਇੰਨਾ ਹੈਗਾ ਵੀ ਨਹੀਂ ਜਿੰਨਾ ਦਿਖਾਈ ਜਾਂਦੇ ਆ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਆਹੋ, ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਖਾਏ ਆਦੇ ਜਾ ਰਿਹਾ ਤੇ ਹੁੰਦਾ ਨਸ਼ਾ ਘੱਟ ਵਾ। ਅਸੀਂ ਵੀ ਛੱਡਿਆ, ਇਹੀ ਕੋਈ ਗੱਲ ਨਹੀਂ, ਅਸੀਂ ਵੀ ਲਾਉਂਦੇ ਰਹੇ, ਟੀਕੇ ਵੀ ਲਾਉਂਦੇ ਰਹੇ, ਗੋਲੀਆਂ ਵੀ ਖਾਂਦੇ ਰਹੇ। ਛੱਡਿਆ ਜਾ ਸਕਦਾ, ਨੌਜਵਾਨ ਤੁਰਨ ਦਾ ਇਸ ਪਾਸੇ ਸਹੀ।
ਹੂੰ
ਜਥੇਬੰਦੀਆਂ ਤੁਰਦੀ ਨਹੀਂ ਹੈਗੀ, ਰੌਲਾ ਤਾਂ ਇਹ ਗੱਲ ਦਾ ਵਾ ਨਾ, ਜੇ ਕੋਈ ਤੁਰਦਾ ਵਾ ਉਹਦੀ ਡੰਗਾ ਉਹਦੇ ਹੱਡ ਪੈਰ ਤੋੜ ਦਿੰਦੇ ਨੇ, ਲੱਤਾਂ ਬਾਹਾਂ ਤੜਾ ਦਿੰਦੇ ਨੇ। ਜਥੇਦਾਰ ਆਪ ਨਹੀਂ ਚਾਹੁੰਦੇ ਨੌਜਵਾਨੀ ਨਸ਼ੇ ਦੇ ਹੱਟ, ਸਰਕਾਰ ਨਹੀਂ ਚਾਹੁੰਦੀ, ਜਥੇਬੰਦੀਆਂ ਨੇ ਉਹ ਜਥੇਦਾਰ ਨਹੀਂ ਚਾਹੁੰਦੇ, ਸਰਕਾਰ ਵੀ ਨਹੀਂ ਚਾਹੁੰਦੀ, ਜਥੇਦਾਰ ਵੀ ਨਹੀਂ ਚਾਹੁੰਦੇ।
ਹੂੰ ਹੂੰ
ਜਥੇਦਾਰ ਵੀ ਐਂ ਸੋਚਦੇ ਨੇ ਵੀ ਘੋੜਿਆਂ ਲਈ ਲਿੱਦ ਚੱਕਣ ਜੋਗਰੇ ਰਹਿਣ ਇਹ ਤੇ ਗਾਂਹ ਨਾ ਵਧਣ। ਮਾੜੀ ਗੱਲ ਨਹੀਂ ਹੈਗੀ ਘੋੜਿਆਂ ਲਈ ਲਿੱਦ ਚੱਕਣੀ, ਮਾੜੀ ਗੱਲ ਨਹੀਂ ਹੈਗੀ ਘੋੜਿਆਂ ਲਈ ਲਿੱਦ ਚੱਕਣੀ। ਲਿੱਦ ਚੱਕੇ ਨਾ ਗਾਹਾਂ ਵੀ ਤੁਰੋ ਨਾ, ਆਪਣਾ ਰਾਸਤਾ ਕਾਇਮ ਕਰੋ ਕਰਾਂ ਹੈਂ।
ਹੂੰ ਬਿਲਕੁਲ।
ਤੇ ਨਸ਼ੇ ਸਰਕਾਰ ਵੀ ਨਹੀਂ ਚਾਹੁੰਦੀ ਤੇ ਜਥੇਦਾਰ ਵੀ ਨਹੀਂ ਚਾਹੁੰਦੇ ਬਈ ਨਸ਼ੇ ਛੱਡਣ ਨੌਜਵਾਨ। ਤੇ ਸੁੱਕਾ ਤਾਂ ਇਹ ਤਾਂ ਆਮ ਖੇਡ, ਆਮ ਗੱਲ ਹੈ, ਇੱਕ ਭੁੱਕੀ ਫੀਮ ਤਾਂ ਸੁੱਕਾ ਦੇ ਤਾਂ ਆਮ ਚੀਜ਼ ਹੈ, ਇਹਨਾਂ ਦਾ ਕੋਈ ਚੱਕਰ ਨਹੀਂ ਹੈਗਾ।
ਹੂੰ
ਜਿਹੜਾ ਮੈਡੀਕਲ ਨਸ਼ਾ ਇਹ ਬਰਬਾਦ ਕਰਦਾ ਬੰਦੇ।
ਬਿਲਕੁਲ।
ਅਸੀਂ ਵੀ ਕਰਦੇ ਰਹੇ ਹਾਂ, ਸਾਰਾ ਗੱਲਾਂ ਦਾ ਪਤਾ, ਅਸੀਂ ਕਿਹੜਾ ਅਸੀਂ ਕਹਿੰਦਾ ਝੂਠ ਮਾਰ ਦਈਏ, ਅਸੀਂ ਕਰਦੇ ਰਹੇ ਹਾਂ।
ਪਰ ਤੁਸੀਂ ਗੁਰੂ ਦੇ ਲੜ ਲੱਗੇ ਹੋ ਹੁਣ।
ਹਾਂ, ਅਸੀਂ ਆ ਸਾਨੂੰ ਹੋ ਗਈ ਦੋ
ਗੁਰੂ ਦੇ ਲੜ ਲੱਗ ਗਏ ਇਹ ਸਾਰੇ।
ਹੂੰ
ਢਾਈ ਸਾਲ ਹੋ ਗਏ ਜੀ ਗੁਰੂ ਦੇ ਨਾਲ ਲੜ ਲੜ ਲੱਗੇ ਨੂੰ। ਤੇ ਅਸੀਂ ਕਹਿੰਦਾ ਤੇ ਸਾਰਾ ਕੁਝ ਕਰਦੇ ਹੁੰਦੇ ਸੀ, ਪਹਿਲਾਂ ਮੋਨੇ ਹੁੰਦੇ ਸੀ, ਹੁਣ ਸਿੰਘ ਸੱਜ ਗਏ ਵਾ, ਅੰਮ੍ਰਿਤ ਛਕ ਲਿਆ ਵਾ ਤੇ ਹੁਣ ਦੁਕਾਨ ਵੀ ਲਾਉਂਦੇ, ਆਪ ਨੂੰ ਪਤਾ ਹੀ ਆ, ਸਰਦਾਈ ਦੀ ਦੁਕਾਨ ਲਾਉਂਦੇ ਆ ਤੇ ਥ੍ਰੀ ਵੀ ਟੂ ਤੇ
ਹੂੰ ਹੂੰ ਤੇ ਪਰ ਬਾਬਾ ਜੀ ਤੁਸੀਂ ਕਹਿੰਦੇ ਸੀਗੇ ਪਹਿਲਾਂ ਅਸੀਂ ਅਸੀਂ ਕਰਦੇ ਹੁੰਦੇ ਸੀਗੇ ਨਸ਼ਾ,
ਫੜਾ ਦੇ ਹੁਣ ਮੈਂ ਕਿਹਾ।
ਹਾਂਜੀ
ਹੁਣ ਅਸੀਂ ਗੁਰੂ ਦੇ ਲੜ ਲੜ ਲੱਗੇ ਆ, ਰੱਬ ਨੂੰ ਮੰਨਦੇ ਆ, ਪਰ ਕਈ ਜਿਹੜੇ ਲੋਕ ਆ, ਜਿਹੜੇ ਮੁੰਡੇ ਆ, ਉਹ ਕਹਿੰਦੇ ਸਾਨੂੰ ਤਾਂ ਨਸ਼ਾ ਕਰਦੇ ਆ ਤੇ ਬੜਾ ਮਜ਼ਾ ਆਉਂਦਾ।
ਹਾਂਜੀ ਹਾਂਜੀ
ਤੁਹਾਨੂੰ ਕੀ ਲੱਗਦਾ ਉਸ ਉਸ ਚੀਜ਼ ਦੇ ਵਿੱਚ ਮਜ਼ਾ ਆ ਕਿ ਤੁਸੀਂ ਗੁਰੂ ਦੇ ਲੜਨ ਲੱਗੇ?
ਉਹ ਜਦੋਂ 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 ਆਪਾਂ ਨਸ਼ਾ ਕਰਨ ਲੱਗਦੇ ਨਾ ਸਟਾਰਟਿੰਗ 'ਚ, ਉਸ ਟਾਈਮ ਬੜਾ ਮਜ਼ਾ ਆਉਂਦਾ ਵਾ, ਬੜੇ ਐਂ ਸਕਦਾ ਵੀ ਮੇਰੇ ਵਰਗਾ ਹੈਗਾ ਨਹੀਂ ਕੋਈ।
ਹੂੰ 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 ਹੂੰ
ਜਦੋਂ ਬਾਅਦ 'ਚ ਥੋੜ੍ਹਾ ਟਾਈਮ ਲੰਘ ਜੇ ਨਾ, ਉਦੋਂ ਉਦੋਂ ਬਾਅਦ ਪਤਾ ਲੱਗਦਾ ਵੀ ਇਹ ਤਾਂ ਬਹੁਤ ਮਾੜੀ ਚੀਜ਼ ਵਾ। ਕਿਉਂ ਘਰੇ ਫਿਰ ਸਰੀਰ ਤਾਂ ਸਰੀਰ ਨੂੰ ਅਟੈਕ ਲੱਗ ਜਾਂਦਾ ਕਰਨ ਉਦੋਂ।
ਬਿਲਕੁਲ ਸਹੀ ਗੱਲ ਹੈ। ਬਿਲਕੁਲ।
ਜਦੋਂ ਸਰੀਰ ਜਦੋਂ ਤੱਕ ਆਪਣੇ ਸਰੀਰ 'ਚ ਜਾਨ ਹੈ, ਉਦੋਂ ਤੱਕ ਆਪਣੇ 'ਤੇ ਹੈਵੀ ਨਹੀਂ ਹੁੰਦਾ ਨਸ਼ਾ। ਜਦੋਂ ਨਸ਼ਾ ਸਰੀਰ 'ਤੇ ਹੈਵੀ ਹੋਣ ਲੱਗ ਜਾਂਦਾ, ਉਹ ਤੋਂ ਬਾਅਦ ਪਤਾ ਲੱਗਦਾ, ਘਰਦਿਆਂ ਨੂੰ ਪਤਾ ਲੱਗਦਾ ਅਤੇ ਆਪ ਘਰਦਿਆਂ ਨਾਲ ਲੜਦਾ ਰਹਿਣਾ, ਫਿਰ ਕਿਉਂ ਪੈਸੇ ਮੰਗਣੇ ਘਰੋਂ, ਕ- ਖਰਚਾ ਕਿੱਥੋਂ ਚੱਲਣਾ, ਫਿਰ ਬਾਅਦ 'ਚ ਹੁੰਦੀਆਂ ਗੱਲਾਂ ਇਹ।
ਹਾਂ ਹੂੰ
ਅੱਛਾ ਅਤੇ
ਤੇ ਤੁਹਾਨੂੰ ਹੁਣ ਕਿਸ ਚੀਜ਼ 'ਚ ਮਜ਼ਾ ਆਇਆ? ਤੁਹਾਨੂੰ ਹੁਣ ਗੁਰੂ ਗੁਰੂ ਦੇ ਲੜਨ ਲੱਗੇ ਹੋ ਤੁਸੀਂ, ਇਸ ਚੀਜ਼ 'ਚ ਮਜ਼ਾ ਆਇਆ?
ਹਾਂ ਹਾਂਜੀ, ਬਹੁਤ ਬਹੁਤ ਆਨੰਦ ਆ, ਬਹੁਤ ਨਸ਼ਾ ਛੱਡੋ, ਬਹੁਤ ਆਨੰਦ ਆਉਣ ਡਿਆ ਜੀ ਬਹੁਤ। ਹੁਣ ਅਸੀਂ ਬਾਣੀ ਪੜ੍ਹਦੇ ਹਾਂ ਥੋੜ੍ਹੀ ਬਹੁਤੀ, ਜਿੰਨੇ ਕੁ ਆਉਂਦੀ ਆ ਉਨੀ ਕੁ ਪੜ੍ਹਦੇ, ਨਿਤਨੇਮ ਵੀ ਕਰਦੇ ਹਾਂ ਬਾਈ, ਇਹੋ ਜਿਹੀ ਗੱਲ ਵੀ ਨਹੀਂ ਹੈਗੀ ਕੋਈ। ਅਤੇ ਹੁਣ ਵਧੀਆ ਵਾ, ਅ, ਦੁਕਾਨ ਲਾਈ ਆ ਰਗੜੇ ਦੀ, ਉੱਥੇ ਮੋਰਚੇ 'ਤੇ ਬੈਠੇ ਆ ਮੋਹਾਲੀ ਸੱਤ ਫੇਜ਼ ਦੀਆਂ ਲਾਈਟਾਂ 'ਤੇ ਦੋ ਸਾਲ ਹੋ ਗਏ। ਅੱਛਾ, ਅਤੇ ਵਧੀਆ ਜੀ ਚੱਲੀ ਜਾਂਦਾ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨੌਜਵਾਨਾਂ ਨੂੰ ਇਹੀ ਕਹਿੰਦੇ ਆ, ਕੋਈ ਨਹੀਂ ਮੋਰਚੇ 'ਤੇ ਆ ਜਾਓ ਤੁਸੀਂ ਇੱਥੇ ਸੱਤ ਫੇਜ਼ ਦੀਆਂ ਲਾਈਟਾਂ 'ਤੇ। ਦਾਸ ਦਾ ਨਾਂ ਸ਼ਤਰੂਘਨ ਸਿੰਘ ਜੀ, ਦਾਸ ਦਾ ਨਾਂ ਸ਼ਤਰੂਘਨ ਸਿੰਘ ਹੈ।
ਹੂੰ।
ਕੋਈ ਨਹੀਂ ਆਪਣਾ ਆ ਜਾਓ ਤੁਸੀਂ ਮੋਰਚੇ 'ਤੇ, ਕੋਈ ਨਹੀਂ ਨਸ਼ੇ ਛਡਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਆਪ ਵੀ ਛੱਡੇ ਵਾ, ਇਹੋ ਜਿਹੀ ਕੋਈ ਗੱਲ ਨਹੀਂ। ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੇ ਕੋਈ ਨਸ਼- ਨੌਜਵਾਨ ਨਸ਼ਾ ਛੱਡਣਾ ਚਾਹੁੰਦਾ ਨਾ, ਤੁਸੀਂ ਆ ਸਕਦੇ ਹੋ ਸਾਡੇ ਕੋਲ।